ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ ਹੋਵੋਗੇ ਜੀ। ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਤੰਦਰੁਸਤੀ ਬਖਸ਼ੇ ਤੇ ਸਾਰਿਆਂ ਦੇ ਕੰਮਾਂ ਕਾਰਾਂ 'ਚ ਮਾਲਕ ਕਰੇ ਜੀ ਵਾਧਾ। ਲਓ ਜੀ ਭਾਈ, ਜਿਵੇਂ ਤੁਹਾਨੂੰ ਪਤਾ ਹੀ ਆ, ਅੱਜ ਸਵੇਰ ਦਾ ਇਹਨਾਂ ਨੇ ਰੌਲਾ ਪਾਇਆ ਹੋਇਆ, ਕਹਿੰਦੇ ਵੀ ਅਲਮਾਰੀ ਲੈ ਕੇ ਆਉਣੀ ਆ। ਅਲਮਾਰੀਆਂ ਹੁਣ ਇਹ ਨਹੀਂ ਸਮਝ ਲੱਗਦੀ ਵੀ ਇੱਕ ਲੈ ਕੇ ਆਉਣੀ ਆ ਕਿ ਦੋ ਲੈ ਕੇ ਆਉਣੀ ਆ ਹੈਂ। ਤੇ ਚੱਲ ਦੇਖਦੇ ਆ ਹੁਣ ਕਿਆ ਬਣਦਾ ਜਾ ਕੇ। ਮੈਂ ਦੁੱਧ ਤੇ ਆਇਆ ਤਾਂ ਆਉਂਦੀ ਸਾਰ ਜਦੇ ਫੇਰ ਮਗਰ ਪੈ ਗਏ ਸਾਰੀ, ਮੰਮੀ ਵੀ ਨਾਲ ਲੱਗ ਜਾਂਦੀ ਆ ਹੈਂ, ਸਾਰੇ ਇਕੱਠੇ ਹੋ ਕੇ। ਵਾਹ, ਹੁਣ ਤਾਂ ਜ਼ਿਆਦਾ ਹੀ ਕੰਮ, ਹੁਣ ਤੱਕ ਤਾਂ ਮੈਂ ਟਾਲਦਾ ਹੀ ਰਿਹਾ, ਕਈ ਖਾਸੇ ਦਿਨ ਹੋ ਗਏ, ਪਰ ਹੁਣ ਤਾਂ ਇੱਕ ਦੋ ਦਿਨ ਤੇ ਜ਼ਿਆਦਾ ਹੀ ਅੱਤ ਜੀ ਚੱਕਤੀ ਇਹਨਾਂ ਨੇ ਭਾਈ। ਕਹਿੰਦੇ ਵੀ ਜੋ ਮਰਜ਼ੀ ਕਰੋ, ਅਲਮਾਰੀਆਂ ਲੈ ਕੇ ਹੀ ਆਉਣੀਆਂ। ਹੈ ਵੀ ਚਲੋ ਮੁਸ਼ਕਲ, ਆਪਾਂ ਕਹੀ ਐਵੇਂ ਕਹੀ ਜਾਈਏ ਹਨਾ, ਕੱਪੜੇ ਹੁਣ ਨਿਆਣਿਆਂ ਦੇ ਵੀ ਬਹੁਤ ਹੋ ਜਾਂਦੇ ਆ ਤੇ ਜਿਹੜਾ ਭਾਈ ਸਾਂਭਦਾ ਉਹਨੂੰ ਪਤਾ, ਬਹੁਤ ਮੁਸ਼ਕਲ ਹੋ ਜਾਂਦੀ ਹੈ ਕੱਪੜੇ ਸਾਂਭਣੇ ਹਨਾ, ਨਿਆਣਿਆਂ ਦੇ ਖਾਸ ਕਰਕੇ। ਨਿਆਣਿਆਂ ਦੇ ਤਾਂ ਇੱਕ ਇੱਕ ਸਾਈਡ ਸੈਪਰੇਟ ਜੇ ਪਏ ਹੋਣ ਨਾ ਤਾਂ ਬੰਦਾ ਚੱਕ ਕੇ ਪਾ ਲੈਂਦਾ, ਤੇ ਦੂਜੇ ਕੱਪੜਿਆਂ ਦੇ ਵਿੱਚ ਗਾਹ ਜਿਹਾ ਪਈ ਜਾਵੇ, ਉਹ ਥੋੜ੍ਹਾ ਮੁਸ਼ਕਲ ਹੋ ਜਾਂਦਾ ਕੰਮ ਹਨਾ, ਲੱਭਣੇ ਲੱਭਾਉਣੇ। ਪਹਿਲਾਂ ਹੀ ਹੁਣ ਸਿਆਲ ਦਾ ਟਾਈਮ ਆ, ਇਹ ਤਾਂ ਐਂ ਹੁੰਦਾ ਵੀ ਚਲੋ ਇੱਕ ਸਾਈਡ ਪਏ ਹੋਵੇ, ਨਿਆਣੇ ਦੇ ਕੱਪੜੇ ਚੱਕੋ ਤੇ ਪਾ ਲਓ। ਜੇ ਹੁਣ ਆਪਾਂ ਲੱਭ ਲਭਈਏ ਵਾਲਾ ਕੰਮ ਰੱਖੀਏ, ਉਹ ਥੋੜ੍ਹਾ ਜਿਹਾ ਫਿਰ ਮੁਸ਼ਕਲ ਹੋ ਜਾਂਦਾ ਹਨਾ। ਤੇ ਬਾਕੀ ਮਿਲਦੇ ਹਾਂ ਜੀ ਹੁਣ ਫੈਮਿਲੀ ਨਾਲ ਬੈਠੇ ਸਾਰੇ ਜਾਣੇ। ਹੁਣ ਅਸੀਂ ਚੱਲੇ ਹਾਂ ਜੀ ਅਲਮਾਰੀਆਂ ਦੇਖਣ, ਦੇਖਦੇ ਹਾਂ ਹੁਣ ਕਿਹੜੀ ਅਲਮਾਰੀ ਭਾਈ ਠੀਕ ਲੱਗਦੀ ਆ, ਕਿੰਨੇ ਕੁ ਪੈਸੇ ਲੱਗਦੇ ਆ ਹੈਂ, ਇਹ ਵੀ ਪਤਾ ਲੱਗੂਗਾ ਹੁਣ ਜਾ ਕੇ ਕਿਆ ਬਣਦਾ ਏ। ਤੇ ਬਾਕੀ ਇਹਨਾਂ ਨੇ ਹੁਣ ਤੁਹਾਨੂੰ ਪਤਾ ਥੋੜ੍ਹੇ ਬਹੁਤੇ ਟਾਂਕਾ ਵੀ ਲਾਇਆ ਵਾ ਹੁੰਦਾ, ਇਹਨਾਂ ਤੇ ਵੀ ਲੈਣਾ ਮੈਂ ਥੋੜ੍ਹਾ ਬਹੁਤ, ਦੇਖਿਓ ਭੋਰੇ ਲੈਣੇ ਥੋੜ੍ਹੇ ਬਹੁਤੇ ਤਾਂ, ਜੇ
ਖੜ ਜਾ ਖੜ ਜਾ, ਸਭ ਕੁਝ ਸੁਣਦਾ, ਟਾਂਕਾ ਲਾਇਆ ਵਾ ਹੁੰਦਾ।
ਜੇ ਜ਼ਿਆਦਾ ਨਹੀਂ ਹਜ਼ਾਰ ਹਜ਼ਾਰ ਦੋ ਦੋ ਹਜ਼ਾਰ ਤਾਂ ਭੋਰੂੰਗਾ ਹੀ। ਤੇ ਉਹ ਆਕਾ ਦਾ ਅਚਾਰ ਪਾਤਾ
ਨਿੰਬੂ ਨੂੰ ਹਲੇ ਹਲਦੀ ਤੇ ਨੂਣ ਲਾ ਨਿੰਬੂ।
ਗਲ ਗਲਾਂ ਦਾ, ਕੱਲੇ ਐਡੇ ਐਡੇ ਬੜੇ ਨਿੰਬੂ।
ਨਿੰਬੂ ਆਏ।
ਲਓ ਜੀ ਨਿੰਬੂਆਂ ਦਾ ਅਚਾਰ ਪੈ ਗਿਆ ਭਾਈ,
ਹਲੇ ਨੀ ਜੀ ਪਿਆ, ਹਲਦੀ ਤੇ ਨੂਣੇ ਲੱਗਿਆ ਇਹਨੂੰ।
ਆਜੋ ਜੀ ਨੇ ਖਾਣਾ ਹੈ।
ਹਲਦੀ ਤੇ ਨੂਣ।
ਹਲਦੀ ਲੂਣ ਲਾਇਆ ਵਾ।
ਹਲਦੀ ਨੂਣ ਲਾਇਆ ਵਾ, ਮਤਲਬ ਅਚਾਰ ਅਜੇ ਵਿੱਚ ਸਮਾਨ ਤਾਂ ਇਹਦੇ ਪਾਉਣਾ। ਨਿੰਬੂ ਦਾ ਅਚਾਰ ਅਜੇ ਧੁੱਪਾ ਲੱਗ ਰਹੀ ਹੈ ਇਹਨੂੰ। ਤੇ ਆਜੋ ਫਿਰ ਮਿਲਦੇ ਆ ਜੀ ਫੈਮਿਲੀ ਨਾਲ, ਕਰਦੇ ਆ ਫਿਰ ਸਿਸਟਮ ਕਿਆ ਕਰਨਾ, ਕਿੱਕਣਾ ਜਾਣਾ ਕਰਨਾ। ਬੱਲਾ ਬੱਲਾ, ਆਹ ਦੇਖ ਲਓ, ਹਜੇ ਕਹਿੰਦੇ ਆ ਹਰਗੁਣ ਦੇ ਕੱਪੜੇ ਆ, ਨੂਰਾਂ ਦੇ ਕੱਪੜੇ, ਇੱਥੇ ਇਹਨਾਂ ਦੇ ਹੀ ਨਹੀਂ ਸਾਂਭ ਹੁੰਦੇ, ਨਿਆਣੇ ਦੇ ਤਾਂ ਇੱਕ ਪਾਸੇ।
ਠੰਡਾਂ ਦੇ ਆ ਇਹ, ਠੰਡਾਂ ਦੇ।
ਹੈਂ
ਹਾਂ, ਠੰਡ ਦੇ ਕੱਪੜੇ ਕੱਢੇ ਆ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਆਹ
ਹਾਂ,
ਉਮੀਦ ਕਰਦੇ ਆ ਜੀ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਇਹ ਠੰਡਾਂ ਦੇ ਕੱਪੜੇ ਕੱਢੇ ਆ।
ਅੱਛਾ,
ਆਹ ਪਤਾ ਨਹੀਂ ਕਿਹਦੇ ਕੱਪੜੇ, ਇੰਨੇ ਕੱਪੜੇ।
ਆ ਵੀ ਪਏ ਕੱਪੜੇ, ਦੱਸ ਪਤਾ ਨਹੀਂ ਕਿਹਦੇ ਕਿਹਦੇ ਕੱਪੜੇ ਆ।
ਆਹ ਸੂਟ ਤੇਰੇ ਹੀ ਆ। ਬੰਦ ਕਰ ਦੋ।
ਦੇਖਿਆ ਤਾਂ ਕਿਹਦੇ ਇਹ?
ਮੈਂ ਤਾਂ ਐ ਹੈਰਾਨ ਆ, ਦੱਸ।
ਤੁਹਾਡੇ ਆ ਇਹ ਸਾਰੇ।
ਕਿਹਦੇ? ਮੇਰੇ?
ਤੁਹਾਡੇ।
ਹੂੰ, ਹੋਰ ਨਹੀਂ ਕੁਛ।
ਕਰੋ ਚੈੱਕ, ਚੈੱਕ ਕਰੋ ਜੀ।
ਉਹ ਮੇਰੇ ਨਹੀਂ ਹੈਗੇ, ਮੇਰੇ ਹੈ ਹੀ ਨਹੀਂ।
ਹਮ।
ਤੁਹਾਡੇ ਹੀ ਆ ਇਹ ਮੈਂ।
ਲਾਸਟ ਤਰੀਕਾਂ ਕਰਕੇ ਭਾਈ ਹੁਣ ਮਾਇਆ ਹੈ ਨਹੀਂ ਕੋਲ। ਹੈਂ, ਤਰੀਕ ਤਾਂ ਦੇਖ ਲਾ ਜੀ ਕਿੰਨੀ ਹੋ ਗਈ।
ਅੱਜ ਸਤਾਰਾਂ।
ਹਾਂ, ਨਾ ਲਾਸਟ ਚ ਨਾ ਪਹਿਲੀਆਂ ਚ ਆ, ਗੱਬੇ ਆ। ਕਰੋ ਗੱਲਾਂ।
ਫਿਰ ਮੁੱਕਲੇ ਪੈਸੇ ਪਹਿਲੀਆਂ ਤਰੀਕਾਂ ਵਾਲੇ।
ਹਾਏ, ਤੁਸੀਂ ਜਮਾ ਹੀ ਨਹੀਂ ਸੇਵਿੰਗ ਕਰਕੇ ਰੱਖਦੇ ਆਪਣੇ ਕੋਲ।
ਸੇਵਿੰਗ ਕਿੱਥੇ ਹੁੰਦੀ ਆ? ਵਿਆਹ ਪਰ ਨਹੀਂ ਖਰਚਾ ਹੋਇਆ।
ਕਿੰਨਾ ਕੁ ਹੋਗਾ ਤੁਹਾਡਾ ਵਿਆਹ ਪਰ ਖਰਚਾ, ਦੱਸਿਓ ਤਾਂ ਮੈਨੂੰ।
ਦਸ ਹੱਦ ਹੋ ਗਈ।
ਹਾਂਜੀ, ਬੋ- ਦੱਸੋ ਤਾਂ ਸਹੀ ਵੀ ਆ ਜੈਸਮੀਨ, ਆ ਫਲਾਣੀ ਚੀਜ਼ ਲੱਤੀ ਦੀ, ਸੂਟ ਅਸੀਂ ਨਹੀਂ ਲੱਤੇ, ਦੋ ਕੁ ਹਜ਼ਾਰ ਤੁਹਾਡਾ ਉੱਥੇ ਲੱਗਿਆ ਤਾਂ ਜਵੈਲਰੀ ਜੁਐਲਰੀ ਲੈਣ ਨੂੰ।
ਹੂੰ ਹੂੰ ਅੱਛਾ,
ਦੱਸੋ, ਉਸ ਤੋਂ ਇਲਾਵਾ ਕਿੱਥੇ ਖਰਚੇ?
ਦੋ ਹਜ਼ਾਰ ਹੋਣਾ ਲੱਗਿਆ, ਅੱਠ ਨੌ ਸੌ ਦੀ ਜਵੈਲਰੀ ਆ ਗਈ ਸਾਰੀ।
ਬਥੇਰਾ ਖਰਚਾ ਹੋ ਜਾ। ਕਿੰਨੇ ਦੀ?
ਚਲੋ ਗੱਲ ਕਰਦੀ ਆ ਮੈਂ, ਡਰਾਈ ਕਲੀਨ ਵੀ ਕਰਾਏ ਸੂਟ ਆਪਾਂ
ਅੱਠ ਨੌ ਸੌ ਦੀ ਆ।
ਹੋਰ ਨਹੀਂ ਕੁਛ?
ਨੇ।
ਕੱਪੜੇ ਜੇ ਵੀ ਲੱਤੇ ਆ ਖਾਸੇ
ਨਹੀਂ, ਵਿੱਚ ਡਰਾਈ ਕਲੀਨ ਕਰਾ ਲਏ ਤੇ ਕੱਪੜੇ ਲੱਤੇ ਪਾਪਾ
ਪੁਰਾਣੇ ਆ।
ਹੈਂ।
ਡਰਾਈ ਕੱਪੜੇ ਲੱਤੇ ਤੇ ਡਰਾਈ ਕਲੀਨ ਕਰਾਏ ਤੇ ਸੂਟ ਆਪਾਂ ਨੇ ਵਿੱਚ।
ਹੂੰ
ਉਹਦੇ ਥਾਣੇ ਲੱਗ ਗਿਆ ਨੇ ਦੋ ਤੋਂ ਵੱਧ ਲੱਗ ਗਿਆ।
ਚਲੋ ਪੰਜ ਹਜ਼ਾਰ ਰੱਖ ਲਓ
ਡਰਾਈ ਕਲੀਨ ਕਰਾਏ ਮੰਮੀ ਇਹਨਾਂ ਨੇ ਹੁਣ- ਬਸ ਹੁਣ ਵਿਆਹ ਨਿਬੜ ਗਿਆ, ਹੁਣ ਕਹਿ ਇਹਨਾਂ ਨੂੰ ਯਾਦ ਆ।
ਹਾਂ, ਭੁੱਲ ਗਈ,
ਬਸ ਇਹਦਾ ਜਿਹਨੇ ਲਾਏ ਉਹਨੂੰ ਪਤਾ।
ਓ ਯਾਰ,
ਭੁੱਲ ਗਈ।
ਮੰਮੀ, ਪੰਜ ਕੁ ਹਜ਼ਾਰ ਲੱਗ ਗਿਆ ਹੋਣਾ।
ਤੂੰ ਐਂ ਕਰ, ਤੂੰ
ਚਲੋ
ਹਾਂ, ਆ ਇੰਨਾ ਕੁ ਤਾਂ ਹੋ ਗਿਆ।
ਮੇਰੀ ਗੱਲ ਸੁਣ, ਐਂ ਕਰ, ਇੱਕ ਲੈਟਰੀ ਪਾ ਲਾ ਮੋਟੀ ਜੀ, ਇਹਨਾਂ ਦਾ ਮਾਰ ਤੇ ਮਾਰ ਦੇ।
ਹਾਂਜੀ, ਲੈਟਰੀ ਤਾਂ ਬਥੇਰੀ ਪਾਈ ਜਾਂਦੇ ਆ, ਸਾਲੀਆਂ ਨਿਕਲਦੀਆਂ ਨਹੀਂ।
ਹਾਂ ਭਾਈ, ਫਿਰ ਤੁਸੀਂ ਅਰਦਾਸ ਕਰੋ।
ਹਾਂ,
ਮੈਂ ਵਿਸ਼ਵਾਸ ਨਹੀਂ ਕਰਦੀ ਉਹਦੇ 'ਚ, ਮੈਂ ਚਾਹੁੰਦੀ ਹਾਂ ਵੀ ਆਪਣੇ ਹੱਥਾਂ ਵਾਲਾ ਕੰਮ ਕਰੀਏ।
ਹਾਂ ਮੈਂ ਬਾਬਾ ਜੀ, ਮੈਂ ਬਾਬਾ ਜੀ ਲੈਟਰੀ ਕੱਢ ਦੋ ਕੋਈ ਮੋਟੀ ਜੀ।
ਲੈ ਦੱਸ, ਦਾਊ ਵਾਲੇ ਬਾਬਿਆਂ ਪਰ ਤਾਂ ਵਿਸ਼ਵਾਸ ਕਰਦੀ ਆ, ਫੇ ਉਹਨਾਂ ਪਰ
ਹੈਗੀ ਆ, ਪਰ ਮੈਂ ਉਹਨਾਂ ਨੂੰ ਕਹਿ- ਆ, ਜੇ ਮੈਂ ਉਹਨਾਂ ਨੂੰ ਕਹਿ ਤਾ ਨਾ ਲੋਟਰੀ ਕੱਢ ਦੋ, ਉਹਨਾਂ ਨੇ ਕਹਿਣਾ ਹੱਥ ਹਿਲਾ ਲਾ, ਪੈਰ ਹਿਲਾ ਲਾ, ਦਿਮਾਗ ਹਿਲਾ ਲਾ, ਭੈੜੀ ਬੈਠੀ ਜਾਂਦੀ ਆ ਘਰ ਬੈਠੀ, ਮੈਨੂੰ ਪੈਸਾ ਮਿਲ ਜਾਵੇ।
ਲੈ ਦੱਸ। ਆਹਾਂ
ਪੈਸਾ ਪੈਸਾ ਕਰਤੀ ਹੈ, ਕਿਉਂ ਪੈਸੇ ਪੇ ਤੂੰ ਮਰਤੀ। ਕਹਿੰਦੇ ਪੈਸੇ ਜਿਵੇਂ ਨਚਾਉਂਦਾ ਦੁਨੀਆ ਨੱਚੀ ਜਾਂਦੀ ਹੈ।
ਹੋਰ
ਹਾਂ ਠੀਕ ਆ।
ਮੇਰਾ ਪੁੱਤ, thank you.
Mummy ਦਹੀਂ ਤਾਂ ਮੂੰਗਫਲੀਆਂ ਲੈ ਖਾ ਗਈ।
ਆਹ ਮੈਨੂੰ ਮੰਗਿਓ ਜਦ ਜਾ ਮੂੰਹ ਚ ਪਾ ਲਈ। ਮੈਨੂੰ ਕੀ ਪਤਾ ਆ ਮੰਗਦਾ ਕਿ ਤੂੰ ਹੀ ਮੰਗਦਾ ਕੱਢੀ ਵੀ।
ਦੱਸ, ਔਖਾ ਹੀ ਆ ਭਾਈ ਕੰਮ ਹੈ।
ਉਹ ਲੈ ਤੇਤੇ ਉੱਪਰ ਮੂੰਗਫਲੀਆਂ
ਅੱਛੀ ਕਰੀ ਨਹੀਂ ਤੇ ਕੱਪੜੇ ਬਦਲ ਲਓ।
ਹੂੰ
ਫੜ, ਜਿੰਨੀਆਂ ਖਾਣੀਆਂ ਕੱਢ ਕੇ ਦਿੰਦੀ ਆ।
ਹੂੰ ਠੀਕ ਆ।
ਆ ਲੈ।
ਨਾ ਫੜ।
ਇਹ ਹਾਂ ਭਾਈ।
ਜੀ ਚਲੋ ਚੱਲੀਏ ਯਾਰ, ਮੈਂ ਥੱਕ ਗਈ ਅੱਜ। ਮੈਂ ਨਾ ਬੈੱਡ 'ਚੋਂ ਕੱਪੜੇ ਕੱਢਦੀ ਤੀ, ਮੇਰੀ ਢੂਹੀ ਜਵਾਬ ਦੇ ਦੀ, ਮੈਂ ਆਖਿਆ ਥੋੜੀ ਜਿਹੀ ਰੈਸਟ ਕਰਨੀ ਆ, ਚਲੋ ਚੱਲੀਏ ਜੀ।
ਅੱਛਾ, ਕੱਪੜੇ ਅੱਜ ਸਿਆਲ ਵਾਲੇ ਕੱਢੇ ਆ? ਹੈਂ।
ਹੋਰ ਸਿਆਲੇ ਦੇ ਆ ਇਹ।
ਹਾਂਜੀ, ਤੁਹਾਡੇ ਤਾਂ ਕੱਢ ਕੇ ਉੱਧਰ ਸੁਕਾ ਕੇ ਰੱਖ ਤੇ ਤੇ ਤੁਹਾਡੇ ਫ੍ਰੀ ਆ ਮੇਰੇ ਰਹਿ- ਨਾ ਮੈਨੂੰ ਪਹਿਲੇ ਇੱਕ ਗੱਲ ਦੱਸੋ ਸੱਚੀ ਸੱਚੀ, ਅਲਮਾਰੀਆਂ ਲੈਣੀਆਂ ਸੀ ਦੋ, ਕਿੰਨੇ ਕੁ ਪੈਸੇ ਘਟਦੇ ਆ?
ਹੂੰ ਹੂੰ ਹੂੰ
ਮਾੜੇ ਮੋਟੇ ਤਾਂ ਤੁਸੀਂ ਆਪਣੇ ਕੋਲ ਤੇ ਵੀ ਪਾਉਂਗੇ, ਐ ਤਾਂ ਹੈ ਨਹੀਂ ਅਸੀਂ ਵੀ ਕਿਹੜੇ ਸਮਾਉਣ ਚਾਹੁੰਦੀ ਆ ਜਿਹੜੀਆਂ ਤੁਹਾਨੂੰ ਦੇ ਦਈਏ ਕੱਢ ਕੇ ਅਲਮਾਰੀਆਂ ਚੋਂ।
ਬਈ ਪਹਿਲਾਂ ਤੁਸੀਂ ਆ ਪਹਿਲਾਂ ਤੁਸੀਂ ਆਏ ਜਦ ਪੈ- ਪੈਂਟਾਂ ਚੋਂ ਨਿਕਲਦੇ ਆ ਜ਼ਿਆਦਾ।
ਅੱਛਾ, ਪੰਜੀ ਪੰਜੀ ਦਾ ਤਾਂ ਤੁਸੀਂ ਹਿਸਾਬ ਮੰਗ ਲੈਂਦੇ ਆ, ਅਬ ਪੰਜ ਰੁਪਏ ਤਾਂ ਤੁਸੀਂ ਛੱਡਦੇ ਨਹੀਂ। ਜੇ ਕਿਤੇ
ਗੱਲ ਸੁਣ, ਜਦ ਤੂੰ ਪੈਂਟ ਖੋਲ ਕੇ ਜਾਂਦਾ, ਪਹਿਲਾਂ ਜੇਬਾਂ ਨੂੰ ਹੱਥ ਮਾਰਦਾ ਏ, ਜੇਬਾਂ ਨੂੰ ਹੱਥ ਮਾਰ ਕੇ ਫੇਰ ਪੈਂਟ ਰੱਖਣੀ ਆ।
ਹੂੰ ਹੂੰ ਹਾਂ
ਜੇ ਕਿਤੇ ਪੰਜ ਰੁਪਏ ਰਹਿ ਵੀ ਜਾਣ ਨਾ, ਉਹ ਵੀ ਲੈ ਕੇ ਛੋਟੂ ਨੂੰ ਦੇ ਦੇਣੇ ਵੀ ਹੈਗੇ ਆ ਤਾਂ ਦੇ ਦਿਓ ਕੱਢ ਕੇ, ਛੋਟੂ ਨੂੰ ਚਾਹੀਦੇ ਆ, ਉਹ ਵੀ ਲੈ ਲੈਂਦੇ ਆ।
ਨੋ ਬਾਈ ਦਾ ਪਤਾ ਕਿਆ ਕਹੂਗਾ? ਜੇ ਥੋੜੇ ਜਿਹੇ ਪੈਸੇ ਆ, ਫੇਰ ਪਤਾ ਕਿਆ ਕਹੂਗਾ?
ਹੂੰ
ਮਾਤਾ, ਇਹਦੇ ਵਿੱਚ ਪੈਸੇ ਤੇ ਮੈਂ ਕਿੰਨੇ ਆ? ਜੇ ਹੈਗਾ ਤਿੰਨ ਸੌ ਤੇ ਪੰਜ ਸੌ ਦੱਸਣਾ, ਮੈਂ ਝੂਠਾਂ ਬਹੁਤ ਜੁੱਤੀਆਂ ਮਾਰਨੀਆਂ ਮੈਂ।
ਮੈਂ ਰਾਤ ਇਹਨਾਂ ਦੇ ਸਾਹਮਣੇ ਪੰਜ ਸੌ ਰੁਪਇਆ ਲੱਤਾ ਸਾਹਮਣੇ, ਮੈਂ ਲੁਕੋਇਆ ਨਹੀਂ ਆ, ਪਤਾ ਨਹੀਂ ਉਹ ਵੀ ਕੱਢ ਲਿਆ, ਪਤਾ ਨਹੀਂ ਕਿੱਥੇ ਗਿਆ ਉਹ ਪੰਜ, ਪਤਾ ਨਹੀਂ ਕਿੱਥੇ ਗਿਆ ਪੰਜ ਸੌ।
ਮੈਂ ਨਹੀਂ ਕੱਢਿਆ ਕੁੱਢਿਆ। ਲੈ ਦੱਸ, ਇਹੋ ਜਿਹੇ ਕੰਮ ਆ ਕਿਆ ਇਹਨਾਂ ਨੂੰ ਪੈਸੇ ਦੇ ਦੇਵੇ ਬੰਦਾ।
ਹਾਂ ਦੱਸ ਹੈ ਨਹੀਂ ਹੁਣ।
ਪਾਜੀ ਉਹ ਲੈ ਗਿਆ ਹੁਣ ਚੁੱਪ ਕਰਕੇ।
ਕੰਮ ਉਹ ਮੈਂ ਨਹੀਂ ਲਿਆ ਸੱਚੀਓ।
ਦੇ ਦੂੰਗੀ, ਮੈਨੂੰ ਤਾਂ ਪੈਸਿਆਂ ਨਾਲ ਮੋਹ ਨਹੀਂ, ਤੁਸੀਂ ਲੈ ਲਿਓ ਜਿੱਦਾਂ ਕਹਿੰਦੇ ਹੋ,
ਹੁਣ ਵੀਡੀਓ ਚੱਲਦੀ ਚ ਦੋ ਦੋ ਹਜ਼ਾਰ ਰੁਪਿਆ।
ਲੱਭ ਕੇ ਦੇ ਦੂੰਗੀ, ਵੀਡੀਓ ਦੇ ਵਿੱਚ ਹੀ ਫੜਾਉਂਗੀ।
ਮੇਰੀ ਗੱਲ ਸੁਣੋ, ਦੋ ਲਮਾਰੀਆਂ ਤੁਹਾਨੂੰ ਦਵਾ ਦੇਣੀ ਅੱਜ, ਦੋਹੇ ਜਾਣੀਆਂ ਦੋ ਦੋ ਹਜ਼ਾਰ ਰੁਪਿਆ ਦੇ ਦਿਓ। ਲਮਾਰੀ ਆਵੇ ਪੰਜ,
ਕੋਈ ਨਾ, ਉਹ ਜੱਗੀ ਆ ਜਾਵੇ ਖੇਤਾਂ ਦੇ, ਮੈਂ ਉਹਦੇ ਤੇ ਲੈ ਕੇ ਦੇ ਦੂੰਗੀ।
ਲਮਾਰੀ ਆਵੇ ਪੰਜ ਹਜ਼ਾਰ ਦੀ, ਲਮਾਰੀ ਆਵੇ ਸੱਤ ਹਜ਼ਾਰ ਦੀ। ਬਾਈ ਦੇ ਥੋੜੀ ਲੈਣੇ ਆ, ਆ ਜਿਹੜੇ ਟਾਂਕੇ ਲਾਏ ਵੇ ਉਹ ਲੈਣੇ ਆ।
ਫਿਰ ਹੋਰ ਕਿਹਦੇ ਤੇ ਲਾਵਾਂ? ਕਿਹਦੀ ਜੇਬ 'ਚ ਟਾਂਕਾ ਲਾਇਆ?
ਟਾਂਕੇ ਤੁਸੀਂ ਲਵਾਏ, ਮੇਰੇ ਤੇ ਲੱਗੇ ਸੁਣ ਸਲੋ।
ਨਹੀਂ, ਮੇਰੀ ਗੱਲ ਸੁਣੋ, ਤੁਹਾਡਾ ਭਾਈ ਤਾਂ ਰੱਖਦਾ ਹੀ ਗੂਗਲ ਪੇ, ਕੈਸ਼ ਤਾਂ ਜਮਾ ਹੀ ਨਹੀਂ ਰੱਖਦੇ ਉਹ। ਫਿਰ ਮੈਂ ਟਾਂਕਾ ਕਿਹਨੂੰ ਲਾਉਣਾ?
ਹਾਂ
ਗੂਗਲ ਪੇ ਦਾ ਪਾਸਵਰਡ ਮੈਨੂੰ ਊਂ ਨਹੀਂ ਯਾਦ ਰਹਿੰਦਾ।
ਲੈ ਦੱਸ, ਹੈਂ
ਤੁਸੀਂ ਦੋ ਕਿਆ ਕਰਤੇ, ਤੁਹਾਨੂੰ ਪੰਜ ਦੇ ਦਈਏ।
ਉਹ ਕਿਹੜਾ ਫੋਨ ਦੇ ਵਿੱਚ ਹੈ?
ਲਿਆਓ
ਪਰ ਇੱਕ ਗੱਲ ਹੈ ਰਵਿੰਦਰ, ਕਦਰ ਸਾਡੀ ਫੇਰ ਨਹੀਂ ਪੈਣੀ, ਫੇਰ ਅਗਲੀ ਵਾਰ ਕੋਈ ਚੀਜ਼ ਲੈਣੀ ਹੈ ਤੁਸੀਂ ਫੇਰ ਕਰਨਾ ਲਿਆਓ।
ਲਿਆ ਪੰਜ ਪੰਜ ਦਓ।
ਪੰਜ ਪੰਜ ਨਹੀਂ ਦੇਣੇ, ਦੋਨੇ ਪੰਜ ਦਊਂਗੀਆਂ, ਦੋਨੇ ਪੰਜ ਦਊਂਗੀਆਂ।
ਪੰਜ ਪੰਜ ਕਹਿੰਦਾ ਮੋਰਨੀ ਸੁਣੀ ਅੰਦਰ ਮੋਰਨੀ ਬਿਠਾ ਲਈ ਵੀ ਹੈ।
ਹੂੰ।
ਹੋਰ ਦੱਸੋ
ਨਾ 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 ਨਾ, ਜਿਹੜੇ ਤਾਂ ਮੈਂ ਮੰਮੀ ਤੇ ਲੈਣੇ ਉਹ ਅਲੱਗ ਆ।
ਕਾਹ ਤੇ ਲੈਣੇ?
ਹਾਂ
ਹਾਂ, ਚਲਾਕ।
ਅੱਛਾ ਠੀਕ ਆ, ਨਹੀਂ ਪੰਜ ਹਜ਼ਾਰ ਦੋ ਦੋ ਹਜ਼ਾਰ ਮੰਗਿਆ ਆਪਾਂ, ਦੋ ਤੁਸੀਂ ਦੋ ਮੈਂ ਚਾਰ, ਮੰਮੀ ਹਜ਼ਾਰ ਰੁਪਇਆ ਤੈ ਦਿੱਤਾ, ਹੋ ਗਿਆ ਪੰਜ ਹਜ਼ਾਰ।
ਹਾਂ,
ਚੱਲ ਗੱਲ ਮੁੱਕੀ।
ਲਿਆ ਮੰਮੀ ਫੜਾ ਮੈਨੂੰ ਪੈਸੇ ਦੇ,
ਇਹ ਕੋਈ ਗੱਲ, ਉਹ ਤਾਂ ਮੇਰੇ ਹੀ ਆ,
ਮਾਤਾ ਪੈਸੇ ਫੜਾ।
ਤੇਰੇ ਕਾਹਦੇ ਆ ਹੁਣ?
ਮੈਂ ਫੜਾਏ ਵੇ ਤੇ
ਰਾਤ ਗਈ ਬਾਤ ਗਈ,
ਕੋਈ ਨਹੀਂ ਫੜਾਏ ਮੰਮੀ, ਪੈਸੇ ਦਿਓ ਤੁਸੀਂ ਮੈਨੂੰ ਜੀ।
ਉਹਦਾ ਮੈਂ ਫੜਾਏ ਵੇ ਆ ਮੰਮੀ ਨੂੰ ਹੱਥ।
ਉਹ ਰਾਤ ਗਈ ਬਾਤ ਗਈ, ਹੁਣ ਤੇਰੇ ਪੈਸੇ ਨਹੀਂ ਹੈਗੇ ਉਹ।
ਕਿਹੜਾ ਟਾਈਮ ਆ, ਤੁਸੀਂ ਕਿਆ ਪ੍ਰੂਫ ਆ ਤੁਸੀਂ ਪੈਸੇ ਫੜਾਏ ਮੈਨੂੰ, ਆਏਂ ਦੱਸੋ ਜੀ,
ਓਕੇ
ਮੈਂ ਨਾ
ਤੁਸੀਂ ਪ੍ਰੂਫ ਦਿਓ।
ਹਾਂ,
ਹਾਂ
ਦੱਸ
ਪ੍ਰੂਫ ਤੋਂ ਬਗੈਰ ਕੋਈ ਗੱਲ ਨਹੀਂ।
ਪ੍ਰੂਫ ਮੈਂ ਦਵਾਂ।
ਦੱਸ ਕਿੱਥੇ ਆ ਤੇਰੇ ਪੈਸੇ?
ਹਾਂਜੀ ਬੋਲੋ।
ਨਹੀਂ
ਇਹ ਮੈਂ ਫੜਾਏ ਤੇ ਮੰਮੀ ਨੂੰ ਕੈਮਰਿਆਂ ਵਾਸਤੇ, ਪੈਸੇ ਤਾਂ ਚੱਲ ਜ਼ਿਆਦਾ ਤੇ ਬਾਕੀ ਚੱਲ ਗਏ।
ਹੂੰ ਹੂੰ
ਕੈਮਰੇ ਵਾਲੇ ਨੂੰ ਫਿਰ ਮੈਂ ਕਰਤੇ ਗੂਗਲ ਪੇ।
ਅੱਛਾ ਮੰਮੀ ਕਿਆ ਪ੍ਰੂਫ ਆ ਮੰਮੀ ਰਵਿੰਦਰ ਨੇ ਤੁਹਾਨੂੰ ਪੈਸੇ
ਫਿਰ ਪ੍ਰੋ
ਹਾਂ ਦੱਸ
ਫੜਾਏ ਸੀ?
ਨਾ
ਦੇ ਕਿਆ ਪ੍ਰੂਫ ਆ?
ਦੱਸ, ਮਾਤਾ ਵੀ ਉਧਰ ਹੀ ਰਲ ਗਈ।
ਵੇ ਹੋਰ ਕਿਆ, ਜੇ ਮੈਨੂੰ ਤਾਂ ਫੜਾਈ ਨਹੀਂ ਹੈਗੇ, ਮੈਨੂੰ ਜਸਮੀਨ ਨੇ ਫੜਾਈ ਤੇ ਤਾਂ ਫੜਾਈ ਨਹੀਂ, ਝੂਠ ਬੋਲਦਾ।
ਫਿਰ ਮੈਂ ਹੀ ਪ- ਉਹ ਖਾਤੇ ਚੋਂ ਤਾਂ ਮੇਰੇ ਚੋਂ ਹੀ ਗਏ।
ਆ ਤੇਰੇ ਤੋਂ ਕਾਹਦੇ ਜਾਂਦੀ ਆ, ਉਹ ਉਹ ਉਹਦੇ ਕੋਲ ਵੀ ਹੁੰਦੇ ਆ
ਨਾ ਦੱਸ, ਤਾਂ ਗੱਲ ਗਲਤ ਆ।
ਜਿਹੜੇ ਇਕੱਠੇ ਹੁੰਦੇ ਉਹਦੇ ਕੋਲ ਸਾਰੇ ਮੈਨੂੰ ਫੜਾਉਂਦੀ ਵਿਚਾਰੀ ਵੀ ਲੈ ਫੜ ਲੈ ਮੰਮੀ।
ਹਾਂ, ਫਿਰ ਤੂੰ ਮੈਨੂੰ ਦੇ ਦੇ ਖੈਰ।
ਆਪਾਂ ਮਾਰੂਗੇ, ਝੂਠ ਬੋਲਦਾ।
ਇੱਕ ਗੱਲ ਕਹਾਂ ਮੈਂ,
ਹੂੰ
ਇਹ ਤੁਸੀਂ ਮੰਨੋ ਚਾਹੇ ਨਾ ਮੰਨੋ, ਮੈਂ ਇੱਕ ਰੁਪਈਆ ਨਹੀਂ ਰੱਖਦੀ ਆਪਣੇ ਕੋਲ।
ਹੂੰ
ਲੱਭ ਲਓ ਚਾਹੇ ਜੇ ਅਲਮਾਰੀ ਵਿੱਚ, ਮੈਂ ਇੱਥੇ ਬੈਠੀ ਹਾਂ, ਖੋਲ ਲਓ ਜਿਹੜਾ ਕੁਛ ਖੁੱਲਦਾ,
ਹੂੰ ਹੂੰ
ਇਹਦੇ ਕੋਲ ਨਹੀਂ ਹੁੰਦੇ, ਇਹ ਦੇ ਦਿੰਦੀ ਸਾਰੇ।
ਮੈਂ ਰੱਖਦੀ ਨਹੀਂ। ਮੈਂ ਜਦੋਂ ਚੀਜ਼ ਲਾ ਦਿੰਦੀ ਆ, ਹਲੇ ਮੰਮੀ ਟੀਨਾ ਦੀ ਗੱਲ ਕਰਦੀ ਤੇ ਮੈਂ ਮੰਮੀ ਨੂੰ ਕਿਹਾ ਮਾੜਾ ਜਿਹਾ ਪਤਾ ਕਰ ਲੈ, ਆਪਾਂ ਪੈਸੇ ਜੋੜ ਦਿੰਦੀ ਆ।
ਹੂੰ ਹੂੰ।
ਪੁੱਛ ਲਓ ਮੰਮੀ ਗਵਾਹ ਬੈਠੀ ਆ।
ਹੋਰ
ਮੈਂ ਫੇਰ ਵੀ ਸੋਚਦੀ ਆ ਜੀ,
ਪੈਸੇ ਪ- ਪੈਸੇ ਫਟੇ ਵੇ ਆ ਜਿਹੜੇ ਜੋੜਨੇ ਆ।
ਨਾ ਤਿਣਕਾ ਤਿਣਕਾ ਜੋੜਦੇ ਆ ਪੈਂਦਾ।
ਹੈਂ ਹਾਂ,
ਹਾਂ,
ਤਾਂ ਕਰਦੇ
ਫਿਰ ਆਏਂ ਕਰੋ,
ਕਦੇ ਮਾਮੀ ਦੇ ਦੇ, ਕਿ ਚਾਚੀ ਦੇ ਦੇ, ਤਾਈ ਦੇ ਦੇ,
ਆ।
ਫਿਰ ਫਿਰ ਆਏਂ ਕਰੋ।
ਉਹ ਜੋੜਨੇ ਹੁੰਦੇ ਆ।
ਅੱਛਾ, ਜਿਹੜੇ ਮਤਲਬ ਮਾਮੀ ਚਾਚੀ ਤਾਈਆਂ ਨੇ ਦੇਤੇ।
ਹਾਂ ਹਾਂ, ਉਹ ਜੁੜਦੇ ਆ।
ਹਾਂ ਭਾਜੀ, ਤੁਸੀਂ ਵੀ ਮੈਨੂੰ ਰੋਜ਼ ਦਿਆ ਕਰਨੇ ਆ ਪੰਜ ਸੌ ਰੁਪਈਆ, ਮੈਂ ਵੀ ਜੋੜੇ ਕਰਨੇ।
ਅੱਛਾ, ਫਿਰ ਮੇਰੀ ਗੱਲ ਸੁਣੋ, ਫਿਰ ਹੁਣ ਜਿਹੜੇ ਜੋੜੇ ਵੇ ਹੁਣ ਤਾਂ ਦੇ ਦਿਓ।
ਹਾਂ, ਕਰਦਾ ਦਿੱਤੇ ਉਹਦੇ, ਉਹੀ ਜੋੜ ਕੇ ਰੱਖੇ ਵੇ ਆ ਇਹ।
ਲੈ
ਮੈਂ ਆਪਣੇ ਲਈ ਨਹੀਂ ਯੂਜ਼ ਕਰਦੀ, ਹਰਗੁਣ ਲਈ ਨਹੀਂ ਯੂਜ਼ ਕਰਦੀ, ਮੈਂ ਕਰਦੀ ਘਰ ਦੇ ਲਈ ਯੂਜ਼, ਵੀ
ਹਾਂ,
ਆਹਾਂ
ਉਹ ਤੈਨੂੰ ਦੇ ਦੇਣੇ ਆ,
ਘਰ ਦੀ ਇੱਕ ਅੱਧੀ ਚੀਜ਼ ਬਣ ਜਾਵੇ।
ਹੂੰ
ਇਹ ਵੀ ਪੈਸੇ ਪਤਾ ਕਿਹੜੇ ਬੇਬੀ ਸ਼ਾਵਰ ਵਾਲੇ ਸਾਂਭੇ ਵੇ, ਮੰਮੀ ਨੂੰ ਜਦੇ ਫੜਾਤੇ ਤੇ ਮੰਮੀ ਮੇਤੇ ਵੀ ਖਰਚ ਹੋ ਜਾਣੇ, ਮੰਮੀ ਤੁਸੀਂ ਸਾਂਭ ਲਓ ਇਹਨੂੰ, ਕਿਤੇ ਯੂਜ਼ ਹੋ ਜਾਣੇ।
ਹੂੰ
ਜੱਦੇ ਰੱਖੇ ਵੇ ਆ ਵਿੱਚ ਤੇ ਤੈਨੂੰ ਵੀ ਦੇ ਵੀ ਦਿੱਤੇ, ਕਰ ਤਾਂ ਕੰਮ ਸਾਰ ਵੀ ਦਿੱਤਾ।
ਹੂੰ ਹਾਂ
ਹਾਂ, ਐ ਕਰਦਾ ਹੁਣ।
ਠੀਕ ਆ।
ਜਦ ਉਦਣ ਉਹ ਆਇਆ ਵਾ ਤਾਂ ਭਾਈ ਆਇਆ ਵਾ ਤਾਂ ਦੋ
ਹੂੰ,
ਆਪਾਂ ਕੁਛ ਹੋਰ ਵੀ ਲਿਆਂਦਾ ਸੀਗਾ ਪੈਸੇ ਪਾ ਕੇ।
ਹਜ਼ਾਰ ਦਾ ਤਾਂ ਪਤਾ ਨਹੀਂ ਹੁਣ ਕੀ ਲਿਆਂਦਾ ਤਾਂ।
ਕਿਆ
ਆਪਾਂ ਲਿਆਂਦਾ ਸੀਗਾ ਕੁਛ ਪੈਸੇ ਪਾ ਕੇ, ਜਦੋਂ ਪੈਸੇ ਭਾਜੀ ਕਹਿੰਦਾ ਸੀਗਾ, ਪਤਾ ਨੀ ਕਿਆ ਲਿਆਂਦਾ ਸੀਗਾ ਅਸੀਂ ਦੋਵਾਂ ਨੇ ਪੈਸੇ ਪਾ ਕੇ।
ਕਿਆ ਲੈਂਦਾ ਤੂੰ?
ਪਤਾ ਨਹੀਂ ਕਿਆ ਲਿਆਂਦਾ ਹੋਣਾ, ਹੁਣ ਨਹੀਂ ਯਾਦ।
ਰਵਿੰਦਰ ਤਾਂ ਮੇਰਾ ਪਹਿਲੇ ਹੀ ਦਸ ਹਜ਼ਾਰ ਖਾਈ ਫਿਰਦਾ।
ਮੇਰਾ ਖਾਈ ਫਿਰਦਾ।
ਬੱਲੇ ਬੱਲੇ ਬੱਲੇ,
ਉਹ ਮੇਰੇ
ਇਹ ਨੀ ਪੰਜੀ ਮੋੜਦੇ ਦੋਵੇਂ ਭਾਈ ਇੱਕੋ ਜਿਹੇ ਆ।
ਉਹ ਮੇਰੇ ਦਿੱਤਾ ਹੀ ਨੇ।
ਦੇਖ ਲਾ ਪਾਪਾ, ਆਹ ਜਿੰਨਾ ਮਰਜੀ ਇਹਨਾਂ ਨੂੰ ਹਨਾ ਮਹੀਨੇ ਮਾ ਉਹਨੂੰ ਇੱਕ ਦੋ ਸੂਟ ਹੈ, ਉਹ ਕਿਸੇ ਗੁਣੀਏ ਚ ਨਹੀਂ।
ਉਹ ਤੁਹਾਡਾ ਫਰਜ਼ ਆ,
ਆ ਤੇਰਾ ਫਰਜ਼ ਹੈ
ਦੱਸ।
ਤੁਹਾਡਾ ਫਰਜ਼ ਆ।
ਦੇਣਾ,
ਹਾਂ
ਹਾਂ, ਘਰ ਕਮਾਉਂਦੇ ਹੋ।
ਜਿਹੜਾ ਸਾਡਾ ਸਾਡਾ ਫਰਜ਼, ਸਾਡੇ ਪੈਸੇ ਸਾਡੇ ਕੋਲ ਹੁੰਦੇ ਆ।
ਅੱਛਾ, ਇੱਥੇ ਹੁਣ ਤੇਰਾ ਮੇਰੇ ਵਾਲੀ ਗੱਲ ਆ ਗਈ, ਤੇਰੇ ਮੇਰੇ
ਆਏ ਕਰੇ ਪਤਾ ਆਏ ਕਰਦੇ ਆ।
ਓਏ
ਵਾਲੀ ਹੈ।
ਕੱਲ ਤਾਂ ਦੁੱਧ ਪਾਉਣ ਮੈਂ ਜਾਊਂਗੀ,
ਤੇਤੇ ਹੀ ਲੈਣੇ ਆ ਸੀ।
ਹਾਂ,
ਦੁੱਧ ਪਾਉਣ ਮੈਂ ਜਾਊਂਗੀ, ਮੇਰੇ ਤੇ ਮੰਗਿਓ ਸਾਰੇ ਪੈਸੇ, ਫਿਰ ਤੁਹਾਨੂੰ ਦਊਂਗੀ ਮੈਂ।
ਤੇ ਢੋਲੇ ਨਹੀਂ ਸਾਂਭ ਹੋਣੇ।
ਜਿਹੜੇ ਡਰਮਾਂ ਵਾਲਾ ਮੋਟਰਸਾਈਕਲ ਹੈ ਨਾ
ਹਾਂ, ਮੈਂ ਲੈ ਜੂਗੀ, ਮੈਂ ਇੰਨੀ ਜ਼ਰੂਰਤ ਰੱਖਦੀ ਆ, ਪਰਸ਼ੋਤਮ ਸਿੰਘ ਦੀ ਧੀ ਆ ਮੈਂ,
ਇਹ ਜੈਸਮੀਨ,
ਜ ਆਹਾਂ
ਰਜਿੰਦਰ ਸਿੰਘ ਦੀ ਵੀ ਆ।
ਜੈਸਮੀਨ, ਆਪਾਂ ਕਿੱਲੋ ਕਿੱਲੋ ਦੋ ਦੋ ਕਿੱਲੋ ਦੀ ਬਾਹਰ ਲਾ ਲੈਣੀ ਉਰੇ, ਫੇਰ ਸਾਰੇ ਜੋੜਿਆ ਕਰੂੰਗੀ, ਫਿਰ ਲੈ ਲਿਆ ਕਰੋ ਜੇ ਲੈਣੇ ਆ ਤੇ।
ਦੱਸੋ,
ਅੱਛਾ,
ਗੱਲਾਂ ਕਰਦੇ ਹੋ।
ਅਸੀਂ ਆਪਣੀ ਮਾਨ ਲੈਣੀ,
ਚੱਲ ਮੇਰੀ ਗੱਲ ਸੁਣ, ਤੂੰ ਆ ਪੈਸੇ ਫੜਾ ਉਰਾਂ ਮੈਨੂੰ,
ਨਹੀਂ, ਪਹਿਲਾਂ ਗੱਲ ਕਰੋ ਸਾਡੇ ਨਾਲ।
ਦੁਕਾਨ ਤੇ ਜਾ ਕੇ ਗੱਲ ਕਰਕੇ ਫੜਾਉਂਗੀ।
ਨਾਲੇ ਦੋ ਦੋ ਹਜ਼ਾਰ ਰੁਪਇਆ ਹੋਰ ਲਿਆਓ।
ਰਵਿੰਦਰ ਹੋਰ ਨਹੀਂ ਹੈਗਾ ਯਾਰ।
ਉਹ ਹੈਗਾ ਲਿਆ।
ਤੇ ਮੋਰ ਉਹ ਮੋਰ ਨਹੀਂ ਬਿਠਾਈ, ਮੈਂ ਤਾਂ ਉੱਠੀ ਨਹੀਂ ਅਜੇ ਉਹ।
ਜੈਸਮੀਨ, ਕੋਈ ਛਾਪ ਛੂਪ ਨਹੀਂ ਪਾਈ ਜਿੱਥੇ ਦੇ ਚਾਰ।
ਜਦ ਉੱਠੂਗੀ ਉਹ ਮਾਰਦੀ ਆ ਤਾਂ ਠੁੰਗ ਜੇ ਕੋਲ ਨੂੰ ਜਾਂਦੇ ਆ।
ਹਾਂ, ਉਹ ਉਹਨੇ ਪਾਊਡਰ ਉਹਦੇ ਕਰਤਾ ਢੇਰੀ ਪਾਊਡਰ।
ਅਰੇ ਬੈਠੀ ਆ ਉਹ।
ਇਹ ਉਹ ਦਮਾ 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 ਹੱਥ ਮਾਰਤਾ ਜਦ ਮੈਂ
ਇਹ ਪਾਊਡਰ ਪਰ ਲੱਗੀ ਵੀ ਆ ਉਹਦੇ।
ਤੈਨੂੰ ਪਤਾ ਨਾ ਫਿਰ ਮੇਰਾ ਉੱਚਾ
ਕਿਹਾ
ਇਹ ਦੇ ਕਿੰਨਾ ਪਾਊਡਰ ਰੋਲ ਲਿਆ ਇਹਨੇ।
ਛੱਡ, ਮੇਰਾ ਪਤਾ ਫਿਰ।
ਪੁੱਤ ਖਰਾਬ ਹੋ ਜਾਣਾ ਸਾਰਾ ਪਾਊਡਰ।
ਆ ਚੱਲ ਲੈ ਲਾ,
ਉਹ ਕੱਪੜੇ ਲਿਬੜ ਗਏ ਉਹਦੇ ਪਿੱਛੇ ਤੇ।
ਚੱਲ ਗੱਡੀ 'ਚ ਬੈਠੀ, ਚੱਲ ਚੱਲੀਏ ਆਪਾਂ।
ਜਾਓ।
ਤੇ ਚਲੋ ਜੀ, ਫੇਰ ਹੁਣ ਗਾਹਾਂ ਜਾ ਕੇ ਮਿਲਦੇ ਤੁਹਾਨੂੰ। ਲਿਆਈਏ ਭਾਈ ਲਵਾਰੀਆਂ, ਦੇਖੀਏ ਜਾ ਕੇ ਗਾਹਾਂ ਕਿਵੇਂ ਦੀਆਂ ਲਵਾਰੀਆਂ। ਹੁਣ ਮੇਰੀ ਗੱਲ ਸੁਣ, ਪੰਜ ਤਾਂ ਹੈਗਾ ਹੀ ਆ। ਹੂੰ ਕਰ ਦੋ ਹੋਰ ਕਿਰਪਾ। ਹੁਣ ਆਏ ਬਾਈ, ਮੇਰੀ ਗੱਲ ਸੁਣ ਲਓ, ਲਾਸਟ ਤਰੀਕਾ, ਮੇਰੇ ਕੋਲ ਪੈਸੇ ਨਹੀਂ ਹੈਗੇ।
ਮੈਂ ਬੈਠਦੀ ਆ, ਬਾਲ ਖਿਲਾਰਦੀ ਆ, ਸਿਰ ਘੁਮਾਉਂਦੀ ਆ, ਲਿਆਓ।
ਜਾ ਜਾ ਫਿਰ।
ਜੈ ਬਾਬੇ ਦੀ, ਜੈ ਬਾਬੇ ਦੀ।
ਹੁਣ ਹੋਰ ਕਿਆ ਕਰਾਂ, ਹੋਰ ਕਿਆ ਕਰਾਂ?
ਜੈ ਬਾਬੇ।
ਨਹੀਂ, ਐ ਕਰ ਤੂੰ ਭਾਜੀ ਨੂੰ ਕਿਹਾ ਕਰ ਇਕੱਠੇ ਪੈਸੇ, ਦੇਖੀ ਕਿਵੇਂ
ਇਹ ਜਸਮੀਨ,
ਲੈ ਉਹ ਲੈ ਭਾਈ,
ਖਿਲਰਦੇ।
ਜਸਮੀਨ ਕਹਿੰਦੇ ਇਹ ਜੈ ਬਾਬੇ ਦੀ।
ਜਿੰਨੇ ਕੁ ਮੇਰੇ ਕੋਲ ਹੈਗਾ ਮੈਂ ਦੇ ਦਿੰਦਾ ਮੈਂ।
ਆ ਪਾਪਾ ਜੀ, ਪਾਪਾ ਜੀ ਲੱਗੇ ਕੱਢਣ ਪਾਪਾ ਜੀ।
ਆ ਹੈਗਾ ਪੰਜ ਕੁ ਸੌ ਦਾ ਨੋਟ, ਲਓ।
ਚੱਲ ਕੁਛ ਨਾ ਕੁਛ ਤਾਂ ਯੋਗਦਾਨ ਪਿਆ
Thank you ਪਾਪਾ।
ਹਾਂ,
ਹੈ।
ਹੋਰ
ਤੇ ਹੁਣ ਦੇਖ ਮੰਮੀ ਨੇ ਤਾਂ ਪੰਜ ਹਜ਼ਾਰ ਫੜਾਤਾ ਹੈ, ਚੱਲ ਚਾਹੇ ਉਹ ਮੇਰਾ ਹੀ ਤਾਂ।
ਆਹਾ, ਕਿੰਨਾ ਚਲਾਕ ਹੈ, ਕਿੰਨਾ ਚਲਾਕ ਹੈ, ਤੇਰਾ ਹੀ ਤਾਂ।
ਹੋਰ ਕਿਆ ਭਾਈ, ਮੇਰਾ ਹੀ ਤਾਂ, ਹੋਰ ਕਿਆ।
ਫੜਾਏ ਤੇ,
ਇਹਦਾ ਤਾਂ ਫੇਰ ਹੋਈ ਗੱਲ
ਹਾਂ
ਤੁਸੀਂ
ਹੈ।
ਹਾਂ, ਫੜਾਏ ਤੇ ਤੇ
ਫੜਾਉਣੇ ਕਿੰਨੇ ਕੁ ਫੜਾਉਣੇ ਆ
ਇਹ
ਦਸ ਨੂੰ
ਮੰਮੀ ਪੈਸੇ ਜਿਹੜੇ ਤੁਹਾਡੇ?
ਪੰਜ ਹਜ਼ਾਰ ਉਹ ਹੋ ਗਿਆ, ਪੰਜ ਸੌ ਪਾਪਾ ਜੀ ਨੇ ਦੇ ਦਿੱਤਾ, ਕਿੰਨਾ ਹੋ ਗਿਆ?
ਪਚਵੰਜਾ।
ਸਾਢੇ ਪੰਜ।
ਪਚਵੰਜਾ ਸੌ ਹੋ ਗਿਆ। ਹੁਣ ਤੁਸੀਂ ਕਿੰਨੇ ਕਿੰਨੇ ਦਊਂਗੀਆਂ ਐਂ ਦੱਸੋ।
ਤੂੰ ਮੈਨੂੰ ਐ ਦੱਸ, ਭਾਜੀ ਨੇ ਆਪਣੇ ਪੈਸੇ ਕਿੱਥੇ ਰੱਖੇ ਵੇ? ਉੱਥੇ ਮੈਂ ਦੋ ਚਾਰ ਹਜ਼ਾਰ ਕੱਢ ਕੇ ਲਿਆ ਕੇ ਭਾਜੀ ਨੂੰ ਦੇ ਦੇਵਾਂ।
ਲੈ ਦੱਸ, ਮੇਰੇ ਵਾਲਿਆਂ ਚੋਂ ਕੱਢਣ ਦਾ ਕਿਆ ਫਾਇਦਾ?
ਮੈਂ ਹੀ ਦੇਣੇ ਆ ਉਹ, ਮੇਰੇ ਹੱਥ ਥਾਈ ਹੋਣੇ ਚਾਹੀਦੇ ਆ, ਮੇਰੇ ਹੱਥ 'ਚੋਂ ਤੁਹਾਨੂੰ ਫੜਾਉਣੇ ਮੈਂ
ਲੋਰਾਂ ਦੇ ਥੱਲੇ
ਨਾ
ਜਿੱਥੇ ਦੇ ਮਰਜ਼ੀ ਲਿਆਵਾਂ।
ਨਾ ਨਾ ਨਾ, ਇਹ ਨਹੀਂ, ਇਹ ਤਾਂ ਗੱਲ ਗਲਤ ਹੈ।
ਹੋਣੇ ਅੰਦਰ ਲੈ ਆਓ ਮਾੜੇ ਮੋਟੇ ਕੱਢ ਕੁੱਟ ਕੇ।
ਆਏ ਕਰਦੇ ਵੀ ਉਹ ਮੇਰੇ ਪਰਸ ਚੋਂ ਕੱਢ ਲਿਆ, ਜਿੰਨੇ ਕੁ ਹੋਏ ਸਾਰੇ ਕੱਢ ਲਿਆ।
ਹੈਂ? ਕਿੱਦਾਂ ਕਿੱਦਾਂ ਕਿ
ਉਹਦੇ ਉੱਪਰ ਦੀ ਦੁਬਾਰੀ ਚ ਹੈ।
ਬਾਹਰੇ ਪਿਆ ਦੀਦੀ ਪਰਸ ਮੇਰਾ, ਉਹ ਉਹ ਮੈਨੂੰ ਵਿਆਹ ਚੋਂ ਮਿਲੇ ਤੇ ਥੋੜੇ ਜਿਹੇ।
ਵਾਹ ਵੀ ਵਾਹ, ਹੈ ਲਿਆਓ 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 ਲਿਆਓ
ਲੱਗੇ
ਇਹ ਕਿੰਨਾ
ਲਿਆਓ।
ਛਾਲ ਜੀ,
ਕਿੰਨਾ ਵੀ ਹੋ ਗਿਆ।
ਨਾ ਦੰਦ ਜੇ ਤਾਂ ਭਾਬੀ ਵੀ ਕੱਢੀ ਜਾਂਦੀ ਹੈਗੇ ਇਹਦੇ ਕੋਲ ਵੀ।
ਜੇ ਇਹਨੇ ਦੇਤੇ ਫਿਰ ਮੈਨੂੰ ਵੀ ਦੇਣੇ ਪੈਸੇ।
ਲੱਗੇ ਆ ਛਾਲ ਮਾਰਨ ਥੋੜੀ ਜੀ ਹੈਂ, ਲੱਗੇ ਛਾਲ ਜੀ
ਹਾਂ
ਦੇਖਿਓ ਕਿਤੇ।
ਮਾਰਨ।
ਨਹੀਂ ਗੱਲ ਪਤਾ ਕਿਆ ਭਾਪੇ, ਅਸੀਂ ਹੈਲਪ ਕਰਦੀ ਰਵਿੰਦਰ ਦੀ, ਇਹ ਕੋਈ ਗੱਲ ਨਹੀਂ ਹੈਗੀ।
ਹੂੰ
ਸਾਨੂੰ ਇਹ ਹਰ ਗੱਲ ਨੂੰ ਤਰਸਾਉਂਦੇ ਆ ਪਹਿਲਾਂ ਵੀ ਤਰਸੋ, ਸੂਟ ਲੈਣ ਨੂੰ ਹਜ਼ਾਰ ਮਿੰਨਤਾਂ ਕਰਨੀਆਂ ਪੈਂਦੀਆਂ, ਤਾਂ ਨਹੀਂ ਸਾਡਾ ਇਹਨਾਂ ਨੂੰ ਪੈਸੇ ਦੇਣ ਨੂੰ ਜੀ ਨਹੀਂ ਕਰਦਾ।
ਫੇਰ ਮਿੰਤਾਂ ਵਾਲੀ ਕਸਰ ਤੁਸੀਂ ਮੇਰੀ ਉੱਥੇ ਜਾ ਕੇ ਕੱਢ ਵੀ ਦਿੰਦੀਆਂ, ਜਦ ਪੈਂਤੀ ਪੈਂਤੀ ਸੌਲਿਆਂ ਪਰ ਹੱਥ ਰੱਖਦੀਆਂ ਚਾਰ ਚਾਰ ਵਾਲੇ ਪਰ ਹੈ।
ਪੱਕਾ ਕਿਆ ਕਰਾਂ ਰਵਿੰਦਰ?
ਹਾਂ ਤਰਸਾਉਂਦਾ ਮੈਂ ਤੁਹਾਨੂੰ ਦੱਸ ਹੈ।
ਉਹਨੇ ਉਹਨੇ ਤਾਂ
ਹਾਂ ਉਦਣ ਐਨਾ ਟੌਪ ਦਾ ਸੂਟ ਪਾਇਆ ਵਾ, ਪਤਾ ਨਹੀਂ ਕਿਆ ਸੱਟ ਲਿਆ ਉੱਥੇ ਵਿਆਹ ਮਾ।
ਦੀਦੀ ਲਿਆ ਯਾਰ।
ਹੈਂ?
ਮੈਂ ਕਿਹਾ ਆਹ ਕਹਿੰਦੀ ਡਰਾਈ ਕਲੀਨ ਕਰਾਉਣਾ ਪੈਣਾ, ਦੱਸ ਡਰਾਈ ਕਲੀਨ ਕਰਾਉਣਾ ਪੈਣਾ।
ਬਾਪੂ ਜੀ ਇੰਨੇ ਮਹਿੰਗੇ ਸੂਟ ਤਾਂ ਇਹਦੇ ਵਿੱਚ ਹੁਣੇ ਨਹੀਂ ਹੈਗੇ, ਸਾਰਾ ਕੁਝ ਉਧੜ ਜਾਣਾ।
ਦੇਖ ਇੱਕ ਤਾਂ ਮੰਮੀ ਦੇਖ ਮੇਰੀ ਗੱਲ ਸੁਣ, ਇੱਕ ਤਾਂ ਇੰਨਾ ਮਹਿੰਗਾ ਸੂਟ, ਫਿਰ ਉਹਨੂੰ ਸਾਲੇ ਨੂੰ ਡਰਾਈ ਕਲੀਨ ਕਰਾਉਣ ਨੂੰ ਵੀ ਪੰਜ ਸੌ ਲੱਗਦਾ ਹਰੇਕ ਵਾਰ, ਚਾਰ ਸੌ।
ਨਹੀਂ, ਕਿਹੜੇ ਸੂਟ ਦੀ ਗੱਲ ਕਰਦੇ ਤੁਸੀਂ?
ਮੈਂ ਕਰੀਏ ਕੀ, ਕੀ ਕਰੀਏ, ਮੈਨੂੰ ਤਾਂ ਆਪ ਨਹੀਂ ਪਤਾ ਕਿਹੜੇ
ਉਹਨੂੰ ਸੂਟ,
ਮੰਮੀ ਮੋਗਰ,
ਸੂਟ ਨੇ।
ਉਹ ਸੂਟ ਨਾ ਸੋਚ ਕੇ ਪਾਏ ਕਰੋ।
ਏ ਮੰਮੀ ਮੋਗਰੀ ਨਾਲੇ ਕੁੱਟਦੇ ਕਰ ਤੂੰ, ਦੇਖੀ ਜਾਊਂ।
ਹਾਂ,
ਜੇ ਮੋਗਰੀ ਨਾਲ ਗੁੱਟ ਤਾਂ ਸਾਰੇ ਸਿੱਪੀਆਂ ਸਾਰੇ ਉਧੜ ਜਾਣੇ।
ਕੋਈ ਗੱਲ ਨਹੀਂ, ਪਹਿਲਾਂ ਨਹੀਂ ਪਹਿਲਾਂ ਨਹੀਂ ਤੇ ਧੋਂਦੇ ਹੁੰਦੇ।
ਪਤਾ ਕੀ ਕਰੇ ਕਰਦੀ ਸੀ? ਪਤਾ ਮੈਂ ਕਰੇ ਕਿਆ ਕਰਦੀ ਸੀ?
ਕਿੰਨਾ ਮਹਿੰਗਾ?
ਜਿਹੜਾ ਕਢਾਈ ਵਾਲਾ ਸੂਟ ਆ, ਪੱਲਾ ਸਾਈਡ 'ਤੇ ਕਰਤਾ, ਜਿਹੜਾ ਪਿੱਛੇ ਵਾਲਾ ਪੱਲਾ ਲੈ ਲੈਣਾ, ਬਾਹਾਂ ਲੈ ਲੈਣੀਆਂ, ਜੇ ਨਹੀਂ ਕਢਾਈ ਹੈਗੀ ਉਹ ਮੋਗਰੀ ਮੁਰਚ ਦਾ ਵੀ ਇਹੀ ਕਰ ਦਿੰਦੀ ਸੀ ਮੈਂ।
ਉਹਦੇ ਮੈਂ ਮੋਗਰੀ।
ਹੂੰ।
ਜਿਹੜੇ ਬਟਨੇ ਮੂਹਰੇ ਬਟਣੇ ਚਾਕ ਚੂਕ, ਉਹ ਸਾਈਡ 'ਤੇ
ਹਾਂ, ਬਟਨ ਟੁੱਟ ਜਾਂਦੇ ਮੋਗਰੀ ਵੱਜੇ ਤੇ।
ਹੂੰ
ਕਰ ਦੇਣੀ ਯਾਰ, ਬਾਹਾਂ ਵਾਲੇ ਚਾਕ ਸਾਈਡ 'ਤੇ ਕਰ ਦੇਣੇ, ਬਾਕੀ ਨੂੰ ਮੋਗਰੀ ਫੇਰ ਦੇਣੀ, ਉਹਦੇ ਮੂੰਹ ਫੇਰ ਦੇਣਾ ਜਿਹੜੇ ਮੈਂ ਨਹੀਂ ਮੋਗਰੀ ਜਾਂਦੀ।
ਹੂੰ ਹਾਂ
ਦੀਦੀ ਜਾਓ ਫਿਰ ਲਿਆਓ ਯਾਰ ਚੱਲੀਏ।
ਮੈਂ ਵੀ ਯੂਪੀ ਕਈ ਵਾਰ ਐਂ ਧੋਂਦੀ ਹੁੰਦੀ ਜਦੋਂ ਲਾਈਟ ਨਹੀਂ ਆਉਂਦੀ ਹੁੰਦੀ।
ਹੋਰ ਕੀ ਐਨੀ ਕ ਪੈਸੇ ਤੋਂ ਹੁੰਦੇ ਤੇ ਪੈਂਟਾਂ ਦੀ ਜਿੱਪਾਂ,
ਹਾਂ, ਫੇਰ ਫੇਰ ਹੁਣ ਡਰੈਕਲਿਨ ਜ਼ਿਆਦਾ ਯਾਦ ਆਉਂਦੀ ਆ, ਐਕਣੀ ਧੋਏ ਕਰੋ ਸਾਰੇ ਜਣੇ।
ਪੈਂਟਾਂ ਵਾਲੀ ਜਿੱਪਾਂ ਵੀ ਐਂ ਕਰਦੀ ਹੁੰਦੀ ਸੀ ਮੈਂ।
ਓਹੋ ਮੰਮੀ, ਤੁਹਾਡੇ ਕੱਪੜਿਆਂ ਦੀ ਗੱਲ ਕਰਦੀ, ਸਾਡੇ ਸੂਟਾਂ ਦੀ ਥੋੜੀ ਨਾ ਗੱਲ ਕਰਦੀ। ਪੁੱਛ ਲਓ ਚਾਹੇ ਮੰਮੀ ਜੀ ਨੂੰ।
ਨਾ ਸਾਡੇ ਦੀ ਕਰਦੀ ਮੈਂ, ਸੂਟਾਂ ਦੀ ਨੀ।
ਮੰਮੀ ਕਿਹਦੀ ਸੂਟਾਂ ਦੀ? ਹਾਂ ਲੈ ਬਸ ਬਣ ਗਈ ਗੱਲ, ਬਣ ਗਈ ਗੱਲ ਮੰਮੀ, ਗਾਂ ਤੇ ਮੈਂ ਉਗਰੀ ਚੱਲੂ।
ਜਦ ਇੰਨੇ ਮਹਿੰਗੇ ਸੂਟ ਨਹੀਂ ਲੈ ਕੇ
ਠੀਕ ਆ।
ਮੇਰਾ ਵਿਆਹ ਵਾਲਾ ਸੂਟ ਗਿਆਰਾਂ ਹਜ਼ਾਰ ਦਾ ਹੈ।
ਹੈਂ,
ਹਾਂ, ਰਿਸਕ ਨਹੀਂ ਲੈ ਸਕਦੇ।
ਹੋਵੇ ਗਿਆਰਾਂ ਹਜ਼ਾਰ ਦਾ ਚਾਹੇ ਵੀਹ ਹਜ਼ਾਰ ਦਾ ਹੋਵੇ,
ਬਸ ਠੀਕ ਆ ਫੇਰ, ਚੱਲ ਮੈਂ ਠੀਕ ਆ, ਖਰਾਬ ਹੋ ਜਾਵੇ ਕੋਈ ਗੱਲ ਨਹੀਂ, ਇੱਕ ਹੋਰ ਲੈ ਲੈਣਾ ਆਪਾਂ ਨੇ ਜੱਟ।
ਮੈਂ ਦੋ ਵਾਰ ਵਿਆਹ ਤੋਂ ਪਹਿਲਾਂ ਬਾਅਦ ਚੋਂ ਪਾਇਆ ਸੂਟ, ਤੀਹ ਵਾਰ ਪਾਇਆ, ਹੁਣ ਡਰਾਈ ਕਲੀਨ ਕਰਾਇਆ।
ਹੁਣ ਤਾਂ ਮੋਗਰੀ ਓ ਚੱਲੂ।
ਆ ਮੇਰੇ ਨਾਲ ਲੜ ਪਏ ਉਦਣ, ਕਹਿੰਦੇ ਤਾਂ ਦੋ ਵਾਰੀ ਪਾਏ ਆ। ਮੈਂ ਇਹਨਾਂ ਨੂੰ ਜਦੇ ਪ੍ਰੂਫ ਦੇਣ ਲੱਗ ਗਈ ਖੜੀ ਖੜੀ ਨੇ ਤਾਂ ਮੈਂ ਤਿੰਨ ਚਾਰ ਜਗ੍ਹਾ ਗਣਾਤੇ ਤੇ।
ਹੂੰ।
ਹੂੰ ਹੂੰ ਮੰਮੀ ਮੇਰੀ ਗੱਲ ਸੁਣ, ਜਿਹੜਾ ਦਸ ਹਜ਼ਾਰ ਦਾ ਸੂਟ ਆ,
ਤੇ ਇਹੀ ਤੇ ਮੈਂ ਮਨਕੀਰਤ ਨੂੰ ਬਹੁਤ ਝਾ- ਕਿ ਬਹੁਤ ਘੱਟ ਚੱਕਿਆ ਡਰਾਈ ਕਲੀਨ।
ਗਿਆਰਾਂ ਦਾ।
ਗਿਆਰਾਂ ਹਜ਼ਾਰ ਦਾ ਸੂਟ ਆ, ਇਹ ਤੇ ਚੰਗਾ ਬੰਦਾ ਦੋ ਦੋ ਹਜ਼ਾਰ ਵਾਲੇ ਪੰਜ ਲੈ ਲਵੇ।
ਸਰਦਾਰ ਜੀ, ਉਹ ਨੰਦਾ ਦਾ ਸੂਟ ਹੈ,
ਉਹ ਵਿਆਹ ਤੇ ਨਹੀਂ ਪੈਂਦਾ ਹੁੰਦਾ ਗੁਰੂਆ।
ਨੰਦਾ ਨੰਦਾ ਨੂੰ ਨਹੀਂ ਲੈ
ਹਾਂ,
ਨੰਦਾ ਵਾਲਾ ਹੈਵੀ ਹੁੰਦਾ ਸੂਟ,
ਹੁੰਦਾ ਇੰਨਾ ਸਸਤਾ।
ਅੱਛਾ, ਜ਼ਰੂਰ ਨੰਦਾ ਜ਼ਰੂਰੀ ਲਿਖਿਆ ਵਾ ਹੁੰਦਾ ਵੀ ਨੰਦਾ ਵਾਲਾ ਹੈਵੀ ਪਾਉਣਾ,
ਗੱਲਾਂ ਕਰਦੇ ਆ।
ਮੇਰੀ ਗੱਲ ਸੁਣਾ।
ਹਾਂ,
ਉਹਦੇ ਬਗੈਰ ਨੰਦੇ ਨਹੀਂ ਹੋਣੇ।
ਹੂੰ।
ਹੋਰ ਕਿਆ ਹੈਵੀ ਕਹਿੰਦਾ ਹੁੰਦਾ।
ਕੋਈ ਨਾ, ਹੁਣ ਰਮਨ ਹੋਣਾ ਦੇ ਵਿਆਹ ਆ, ਦੋ ਹਜ਼ਾਰ ਦਾ ਕਿਹਾ ਵੀ ਦੋ ਹਜ਼ਾਰ ਦਾ ਲੈ ਪੁੱਤ, ਫਿਰ ਪਤਾ ਲੱਗੂ।
ਮੇਰੀ ਗੱਲ ਸੁਣ,
ਕਿਹਦਾ ਵਿਆਹ?
ਰਮਨ ਹੁਣਾਂ ਦੇ, ਸੁੱਖੀ ਹੁਣਾਂ ਦੇ ਵਿਆਹ ਆਉਣੇ ਆ।
ਉਹ ਤਾਂ ਹਜੇ ਟਾਈਮ ਆ ਖਾਸਾ।
ਗੱਲ ਇੱਕ
ਨਹੀਂ, ਉਹਨਾਂ ਨੂੰ ਨਹੀਂ,
ਜਾਨੂ ਦਾ ਜਿਹੜਾ ਗਿਆਰਾਂ ਹਜ਼ਾਰ ਦਾ ਸੁਣਾ, ਜਾਨੂੰ ਵੀਹ ਦਾ ਹੋ ਜਾਣਾ ਉਹ।
ਹੂੰ
ਹੂੰ
ਤੁਸੀਂ ਇਹਨਾਂ ਨੂੰ ਕਿਹਾ ਵੀ ਪੰਜ ਹਜ਼ਾਰ ਦਾ ਹੀ ਲੈ ਲਾ, ਦੇਖਿਆ ਪਹਿਲਾਂ ਪੰਜ ਦਾ ਲੈ ਲੈਂਦੀ ਆ।
ਹੂੰ
ਪਤਾ ਕੀ ਰਵਿੰਦਰ, ਗੱਲ ਕੁਛ ਨਹੀਂ, ਬਾਕੀ ਸਾਰੇ ਸੂਟਾਂ ਪਰ ਹੋ ਜਾਂਦਾ ਹੁੰਦਾ।
ਭਾਈ ਉਹਨਾਂ ਦਾ ਤਾਂ ਗਿਆਰਾਂ ਬਾਰਾਂ ਕਰੋੜ ਦਾ ਕਿੱਲਾ ਹੈ, ਉਹ ਤਾਂ ਚਾਹੇ ਪੰਜਾਹ ਹਜ਼ਾਰ ਦਾ ਪਾ ਲੈਣ।
ਛੋਟੇ ਦੀਦੀ ਲਿਆ ਫਿਰ ਚੱਲੀਏ ਯਾਰ, ਟਾਈਮ ਹੁੰਦਾ।
ਸਾਡਾ ਵੀ ਹੋ ਨਹੀਂ, ਜੇ ਸਾਡਾ ਵੀ ਗਿਆਰਾਂ ਬਾਰਾਂ ਕਰੋੜ ਦਾ ਕਿੱਲਾ ਹੋ ਗਿਆ, ਫਿਰ ਅਸੀਂ ਵੀ ਪੰਜਾਹ ਹਜ਼ਾਰ ਦੇ ਲੈ ਲਈਏ
ਹਾਂ
ਲੈ
ਚਾਹੇ।
ਹਾਂ,
ਉਧਰ ਤਾਂ ਦੇਖ ਲੈ।
ਤੂੰ ਘੁਮਾ ਦੇ ਕੈਮਰਾ।
ਜਾਂ ਕੈਮਰਾ ਘੁੰਮਦਾ ਜਦੇ।
ਬਾਬੂ ਕਰਦੀ ਆ।
ਹਾਂ, ਕਿੱਥੇ ਪਾਪਾ?
ਕਾਹਦੇ ਪਾਪਾ ਨੂੰ?
ਭਾਜੀ, ਥੋੜੇ ਜਿਹੇ ਪੈਸੇ ਦੇ ਦਿਓ।
ਕਹੇ ਜਿੰਨੇ ਮਰਜ਼ੀ।
ਹੈ ਆ ਦੇਖ ਲੈ, ਚੜਦੇ ਆ, ਇਹ ਜਿਹਾ ਬੰਦਾ ਦਿਲਦਾਰ ਹੋਣਾ ਚਾਹੀਦਾ।
ਹੋਰ
ਕਿਆ
ਭਾਜੀ, ਆ ਸਾਡੇ ਕੋਲ ਪਚਵੰਜਾ ਸੌ ਆ, ਸਾਡੇ ਕੋਲ ਦੋ ਹਜ਼ਾਰ ਘਟਦਾ ਅਲਮਾਰੀਆਂ ਨੂੰ।
ਬਾਈ, ਮੈਂ ਤਾਂ ਇਹਨੂੰ ਕਿਹਾ, ਮੈਂ ਜਿਹੜੇ ਟਾਂਕੇ ਟੁੰਕੇ ਲਾਏ ਹੋਏ
ਛੇ ਅੱਖਰਾਂ ਦਾ ਗੂਗਲ ਪੇ ਨੰਬਰ ਆ, ਪਹਿਲੇ ਪੰਜ ਦੋ ਲਾ ਦੀ, ਤੀਆ ਤਿੰਨ ਲਾ ਦੀ, ਠੀਕ ਹੈ।
ਆ ਤਾਂ ਸਾਲਾ
ਕਰੋ ਸੈਂਡ ਫਿਰ, ਕਰੋ ਸੈਂਡ ਜੀ।
ਆਹ ਦੇਖ, ਫੋਨ ਉਹਦੇ ਕੋਲੇ ਆ।
ਆ ਤਾਂ ਮੇਰੇ ਵਾਲਾ ਹੀ ਗਿਣਾਤਾ, ਮੇਰਾ ਹੀ ਗੂਗਲ ਪੇ, ਮੇਰਾ ਹੀ ਕੋਡ ਦੱਸੀ ਜਾਂਦਾ। ਦੱਸ, ਮੈਂ ਤਾਂ ਇਹਨੂੰ ਕਿਹਾ, ਮੈਂ ਕਿਹਾ ਜਿਹੜੇ ਟਾਂਕੇ ਟੁੰਕੇ ਲਾਏ ਵੇ ਉਹ ਕੱਢੋ ਭਾਈ, ਦੋ ਦੋ ਹਜ਼ਾਰ ਰੁਪਈਆ, ਅਲਮਾਰੀਆਂ ਲਿਆਣੀਆਂ ਦੋ।
ਹੋਰ।
ਭਾਜੀ,
ਨੂਰ ਦੇ ਪਾਪਾ ਨੂੰ ਪਤਾ
ਕਿ ਨਹੀਂ?
ਦੀਦੀ ਲਾਉਂਦੇ ਟਾਂਕੇ?
ਮੈਂ ਟਾਂਕੇ ਨਹੀਂ ਲਾਉਂਦੀ ਹੈਗੀ,
ਭਾਜੀ, ਦੀਦੀ ਲਾਉਂਦੇ ਟਾਂਕੇ?
ਨਾ ਹੁਣੇ ਪਤਾ ਲੱਗ ਜਾਣਾ ਕਿ ਨਹੀਂ ਬਾਈ?
ਐਦਾਂ ਕੋਈ ਹੋ ਨਹੀਂ ਸਕਦਾ ਵੀ ਤੁਸੀਂ ਨਾ ਟਾਂਕੇ ਲਾਉਂਦੀਆਂ।
ਹਾਂ
ਹੋਰ ਕਿਆ ਨਾ।
ਆ ਲੋ,
ਭਾਜੀ ਭਾਜੀ ਮੈਂ ਬਾਬੇ ਨੂੰ ਜਾਣਦੇ, ਮੈਂ ਕਦੇ ਝੂਠ ਨਹੀਂ ਬੋਲਦੀ, ਮੈਂ ਸ਼ਰੇਆਮ ਕੱਢਦੀ ਹਾਂ, ਪੁੱਛ ਲਓ ਜੇ ਝੂਠ ਬੋਲਦਾ, ਸ਼ਰੇਆਮ।
ਲਾਉਂਦੀ ਤਾਂ ਨਹੀਂ, ਪਰ ਹੁਣ ਜ਼ਰੂਰ ਕੱਢ ਕੇ ਲਿਆਉਂਗੀ ਜਿਹੜਾ ਤੇ ਚਾਰ ਸੌ ਰੁਪਈਆ ਪਿਆ।
ਨਹੀਂ, ਚੋ ਚੋਰੀ ਦਾ ਕੋਈ ਵੀ ਨਹੀਂ ਕੱਢਦਾ ਹੁੰਦਾ।
ਉਹ ਚੋਰੀ ਨਹੀਂ ਪਾਗਲ,
ਮੈਂ ਇਹਨਾਂ ਨੂੰ ਦੱਸ ਦਿੰਨੀ ਆ, ਰਾਤ ਮੈਂ ਪੰਜ ਸੌ ਲਿੱਤਾ, ਮੈਂ ਜਦੇ ਕਹਤੇ ਮੇਰੇ ਰਵਿੰਦਰ, ਮੈਂ ਪੰਜ ਸੌ ਰੁਪਇਆ ਲਿੱਤਾ ਤੁਹਾਡੇ ਪਰਸ ਚ, ਉਹਦੇ ਵਿੱਚ ਵੀ ਗਾਹ ਪਾਇਆ। ਮੈਂ ਕਾਹਤੇ ਲੈਣੀ ਕਾਹਤੇ ਲੈਣੀ, ਮੈਂ ਕਿਹਾ ਕਿਤੇ ਖਾਣਾ ਪੀਣਾ ਪੈ ਜਾਵੇ।
ਚੋਰੀ ਚੋਰੀ ਨਹੀਂ, ਚੋਰੀ ਨਹੀਂ ਆ ਇਹ ਇਹ ਚੋਰੀ ਥੋੜਾ ਕਹਿੰਦੀ ਆ। ਇਹ ਕਹਿੰਦੀ ਜੇ ਕੋਈ ਚੀਜ਼ ਲੈਣ ਗਏ ਰੋ।
ਉਹ ਇਹ ਤਾਂ ਇਹ ਤਾਂ ਨਾ ਮੰਮੀ ਜਨਾਨੀਆਂ ਦੀ ਰੀਤ ਆ ਇਹ ਚੱਲਦੀ ਆਉਂਦੀ, ਟਾਂਕਾ ਲਾਉਣਾ।
ਰੀਤ ਨਹੀਂ, ਮੇਰੀ ਗੱਲ ਸੁਣ, ਟਾਂਕਾ ਇਹ ਨਹੀਂ ਲੱਗਦਾ।
ਹਾਂ
ਟਾਂਕਾ ਉਹ ਹੁੰਦਾ ਜੇ ਕੋਈ ਚੀਜ਼ ਲੈਂਦੀ, ਚੱਲ ਉਹਦੇ ਤੇ ਮਾੜਾ ਮੋਟਾ ਦਸ ਵੀਹ ਬੰਦਾ ਘੱਟ ਦੱਸ ਦੂਗਾ ਭਾਈ ਐਵੇਂ ਪਈ ਆ, ਇਹ ਹੁੰਦਾ ਏ।
ਆਹ ਕਲਿੱਪ ਨਾ ਮੂਹਰੇ ਲੱਗਣੀ ਚਾਹੀਦੀ ਆ।
ਹਾਂ,
ਦੇਖ ਲਓ ਜੀ ਸਾਰੇ ਜਣੇ ਜਿੰਨੇ ਵੀ ਵੀਡੀਓ ਦੇਖਦੇ ਆ, ਸਾਰੀਆਂ ਜਨਾਨੀਆਂ ਨੂੰ ਰਵਿੰਦਰ ਸਿੰਘ ਗਾਲਾਂ ਕੱਢਦਾ ਹੈ ਜੀ ਵੀ
ਚੋਰੀ ਥੋੜਾ ਕਰਨੀ ਹੈ।
ਹਾਂ,
ਤੁਸੀਂ ਟਾਂਕੇ ਲਾਉਂਦੀਆਂ। ਸ਼ਾਮ ਤੇ ਫੋਨ ਆਉਣੇ ਸ਼ੁਰੂ ਹੋ ਜਾਣੇ ਚਾਹੀਦੇ ਆ ਜੀ ਇਹਨਾਂ ਨੂੰ ਵੀ ਤੁਸੀਂ ਐਂ ਕਾਹਤੇ ਬੋਲੇ ਸੀਗੇ।
ਲੈ ਦੱਸ।
ਦੀਦੀ ਲਿਆਓ ਪੈਸੇ ਫਿਰ, ਕਿੰਨੇ ਕਹਿ ਗਏ ਆ।
ਲਿਆਓ ਲਿਆਓ ਚੱਕ ਕੇ, ਕਿੱਥੇ ਆ?
ਹਾਂ,
ਮੇਰੇ ਸਾਰੇ ਕੱਢ ਲਏ ਜਿੰਨੇ ਹੋਏ, ਮੇਰੇ ਸਾਰੇ ਕੱਢ ਲਿਆਈ।
ਜਲਦੀ ਚੱਲੀਏ।
ਟਾਂਕਾ
ਹੈਗਾ ਦੋ ਚਾਰ ਕਰੋੜ।
ਇਹ ਲਿਆਈ ਮੇਰੇ ਖਿਆਲ ਚ ਦੋ ਪਤਾ ਨਹੀਂ ਪੰਦਰਾਂ ਸੌ ਰੁਪਇਆ ਹੈਗਾ ਕੁਛ।
ਲਿਆਓ ਲਿਆਓ ਭਾਈ ਲਿਆਓ, ਚੱਲੀਏ ਫਿਰ ਅਲਮਾਰੀਆਂ ਲੈਣ।
ਸੁਣ,
ਪਚਵੰਜਾ ਸੌ ਤਾਂ ਹੋ ਗਿਆ, ਦੇਖਦੇ ਆ ਹੁਣ।
ਇਹ ਤਾਂ ਜਦ ਅਸੀਂ ਜਾਂਦੀਆਂ ਨਾ, ਜੇ ਜਾਂਦਾ ਬੰਦਾ ਐ ਕਹਿੰਦਾ ਵੀ ਸੂਟ ਲਿਆਂਦੇ ਬਿੰਦਾ ਆਸੇ ਪਾਸੇ ਕੋਈ ਕੱਪੜਾ ਲਿਆ,
ਹੂੰ।
ਹਾਂ ਹਾਂ ਅੱਛਾ, ਚੱਲ ਆ ਵੀ ਹੁਣ ਮੈਂ ਗਾਹਾਂ ਤੇ ਖਿਆਲ ਰੱਖੂੰਗਾ।
ਗੂੰਜ ਘਰ ਹੋ ਜਾਂਦਾ ਹੈ ਫੇਰੀ ਆ ਚੋਰੀ ਥੋੜਾ ਕਰ ਹੁੰਦੀ ਅੰਦਰ ਤੇ।
ਨਾ।
ਓਹੋ, ਇਹ ਦੱਸ ਹੋ ਗਿਆ।
ਹੋਰ ਕਿਆ,
ਮੈਨੂੰ ਧੱਕੇ ਨਾਲ ਹੀ ਬਦਨਾਮ ਕਰਿਆ, ਮੈਂ ਟਾਂਕੇ ਲਾਉਣੀ ਆ, ਮੈਂ ਐਂ ਕਰਦੀ। ਮੈਨੂੰ ਕਦ ਤੁਸੀਂ ਫੜ ਲਿਆ ਟਾਂਕੇ ਲਾਈ, ਮੈਨੂੰ ਤਾਂ ਹੈਰਾਨ ਦੀ ਗੱਲ।
ਉਧਰ ਦੇਖੀ
ਦੱਸ
ਆ ਜਾ ਲਿਆ ਦੇ।
ਕਮਾਲ ਹੈ।
ਮੈਂ ਕਦੇ ਨਹੀਂ ਕੱਢਦੀ।
ਕੱਦੂ ਆਓ ਆ ਗਏ, ਆ ਗਏ ਨੋਟ, ਆ ਗਏ, ਆ ਗਏ ਨੋਟ।
ਜਦੇ ਬੰਦ ਕਰ ਦੂੰਗੀ।
ਇਹ ਹੈ ਲੱਗਦੇ ਤਾਂ ਹੈਗੇ ਪੰਜ ਛੇ। ਕਿੰਨੇ ਆ?
ਪੰਜ ਛੇ ਤੇ ਹੈ ਕਿ ਜਿਹਨੇ ਜਿਵੇਂ ਚੈੱਕ ਕੱਟ ਕੇ ਦਿੱਤਾ ਹੁੰਦਾ, ਜਿਵੇਂ ਤੇ ਕਢਾ ਕੇ ਲਈ ਹੁੰਦੀ ਉਹਨੇ ਦਾ।
ਕਿੰਨਾ ਹੈ?
ਦੋ ਅਹ, ਚਾਰ।
ਦੋ ਹਜ਼ਾਰ ਹੋ ਗਿਆ ਹੈ, ਸਾਢੇ ਸੱਤ ਹੋ ਗਿਆ।
ਹਾਲ ਮੇਰੇ ਮੇਰੇ ਵੀ ਗਿੱਲ ਹੈ।
ਵਾਹ ਵੀ ਵਾਹ, ਬਣ ਗਈ ਗੱਲ।
ਨਿਕਲ ਜਾਂਦੇ ਹੌਲੀ ਹੌਲੀ ਨਿਕਲਦੇ ਆ, ਟਾਈਮ ਪਾ ਕੇ ਨਿਕਲਦੇ ਆ, ਹੌਲੀ ਹੌਲੀ ਨਿਕਲਦੇ ਆ।
ਹੁਣ ਮੈਂ ਵੀ ਟਾਂਕੇ ਲਾਇਆ ਕਰਨੇ ਆ, ਕਿਉਂਕਿ ਨੂਰ ਦੇ ਪਾਪਾ ਹੁਣ ਦੁੱਧ ਵਾਲੇ ਪੈਸੇ ਥੋੜੇ ਥੋੜੇ ਰੱਖਣ ਲੱਗ ਪਏ ਆ।
ਆ ਆ ਵੀ ਟਾਂਕੇ ਹੀ ਆ।
ਦੋ ਚਾਰ ਸੌ ਕੱਢ ਕੱਢ ਲਿਆ ਕਰਨਾ ਹੁਣ,
ਨਹੀਂ, ਹੁਣ ਮੈਨੂੰ ਕਹਿੰਦੇ ਨੇ ਟਾਂਕੇ ਲਾਉਂਦੀ, ਮੈਂ ਗੱਲ ਸੱਚੀ ਕਰਨੀ ਆ।
ਹਾਂ
ਕਿਉਂਕਿ
ਪਹਿਲਾਂ ਮੇਰੇ ਨਾ ਦਿਲ ਇਜਾਜ਼ਤ ਨਹੀਂ ਤਾਂ ਦੰਦਾ ਵੀ ਤਾਂ ਚੋਰੀ ਤੇ ਸਮਾਨ ਕੱਢਣਾ, ਪਰ ਹੁਣ ਮੈਨੂੰ ਲੱਗਦਾ ਕੱਢਣਾ ਪੈਣਾ, ਕਿਉਂਕਿ ਅੱਗੇ ਜਾ ਕੇ ਮੈਂ ਪਾਪਾ ਨੇ ਮੈਨੂੰ ਮੈਂ ਜਿੰਨੇ ਮੰਗੇ ਮੈਨੂੰ ਦੇ ਦਿੱਤੇ, ਮੈਨੂੰ ਕਦੇ ਟਾਂਕੇ ਲਾਉਣ ਦੀ ਲੋੜ ਨਹੀਂ ਪਈ।
ਹੂੰ ਅੱਛਾ,
ਹੁਣ ਤੁਸੀਂ ਮੈਨੂੰ ਕਹਿੰਦੇ ਟਾਂਕੇ ਲਾਉਂਦੀ, ਮੈਂ ਟਾਂਕੇ ਲਾ ਕੇ ਦਿਖਾਉਣੇ ਆ, ਤਾਂ ਕਹਿੰਦੀ ਆ।
ਨਹੀਂ ਆ ਟਾ ਟਾਂਕੇ ਹੀ ਲੱਗੇ ਵੇ, ਹੋਰ ਕਿਆ।
ਤੁਹਾਨੂੰ ਦੱਸੀ ਜਾਂਦੇ ਬੇਬੀ ਸ਼ਾਵਰ ਦੇ ਪੈਸੇ ਜੋੜੇ ਪਏ ਆ ਬਾਪੂ ਜੀ, ਆ ਕੱਲ ਵਿਆਹ ਵਾਲੇ ਤੇ।
ਫੇਰ ਗੱਲ ਮੁੜ ਕੁੜ ਕੇ। ਹਾਂ, ਇਹ ਬੇਬੀ ਸਾਬਰ ਵਾਲੇ ਇਕੱਠੇ ਹੋਏ ਵੇ ਕੁਛ
ਅੱਛਾ ਚੱਲ ਠੀਕ ਆ, ਚੱਲ ਸਾਊ ਆ ਕੁੜੀ, ਸਾਊ ਆ, ਤੇਰੀ ਸਿਫਤ ਕਰ ਦਿੰਦਾ ਮੈਂ ਵੀ।
ਉਹਦੇ ਨਾਲ ਹੋਰ ਇਕੱਠੇ ਕਰੇ ਵੇ, ਅੱਜ ਕੱਢ ਕੇ ਲਿਆ ਤੇ।
ਜ਼ਿਆਦਾ ਕੁਛ ਨਾ ਕਹਿ ਭਾਜੀ, ਇਹ ਨਾ ਹੋਵੇ ਜੈਸਮੀਨ ਮੁੜ ਕੇ ਮੁੱਕਰ ਜਾਵੇ ਤੇ ਤੁਹਾਨੂੰ ਆਪ ਨੂੰ ਲੈ ਕੇ ਦੇਣੀਆਂ ਪੈਣ।
ਮੈਂ ਫਿਰ
ਦੇਖ ਲੈ,
ਨਹੀਂ ਲਿਆ ਦੇ ਦੇ।
ਸਾਹਮਣੇ ਨਹੀਂ, ਮੈਂ ਤਾਂ ਰੁਕ ਜਾ ਮਾੜਾ ਜਿਹਾ ਜੋੜਾ ਕਰ
ਝੂਠੇ ਕਹੀ ਗਿਆ ਤੇ ਪੈਸਾ ਹੱਥ 'ਚ ਹੈ।
ਹੈਂ
ਦਿੰਦੀ ਹਾਂ।
ਜੇ ਝੂਠੇ ਕਹੀ ਗਿਆ ਤੇ ਪੈਸਾ ਹੱਥ 'ਚ ਹੈ, ਹੁਣ ਰੱਖ ਲੈਣਾ ਉਹਨੇ।
ਨਹੀਂ, ਆ ਤਾਂ ਮੇਰੇ ਆ।
ਇਹ ਨਾ ਹੋਵੇ ਕਿਤੇ ਫਿਰ ਮੰਮੀ ਨੂੰ ਫੜਾ ਦੇਵੇ।
ਹੁਣ ਨਹੀਂ ਤੇਰੇ ਹੈਗੇ।
ਤੁਹਾਡੇ ਕਿਹੜੇ ਆ
ਨਹੀਂ ਨਹੀਂ, ਉਹ ਮੰਮੀ ਦੇ ਆ,
ਮੇਰੀ ਗੱਲ ਸੁਣ, ਜਿਹਦੇ ਹੱਥ 'ਚ ਆ ਉਹਦੇ ਆ, ਜਿਹਦੇ ਹੱਥ 'ਚ ਆ।
ਜਿਹਦੀ ਫੋਟੋ ਉੱਪਰ ਉਹਦੇ ਆ।
ਇਹ ਪੈਸੇ?
ਆ ਗਾਂਧੀ ਤੇਰੀ।
ਵੀ ਕੱਲ ਤੱਕ ਕਾਹਦੇ ਖਾਤਰ ਇਕੱਠੇ ਕਰੇ ਵੇ ਤੇ ਤੁਹਾਡੇ ਤਾਂ ਟੀਨ ਨਹੀਂ ਪੈਂਦੀ।
ਹਾਂ
ਪਾਪਾ ਵਿਚਾਰਾ ਕਹਿ ਕਹਿ ਕੇ ਥੱਕ ਆ। ਜਿਹੜੀ ਹੈ ਇਹਨੂੰ ਇਹਨੂੰ ਅੰਟੀਨਾ ਜਿਹਾ ਬਣਾਉਣਾ, ਅੰਟੀਨਾ ਕਿਹਾ ਹੋਗਾ ਤਾਂ ਓਟੀਆ ਬਣਵਾਉਣਾ ਤਾਂ ਉਹਦੇ ਖਾਤਰ ਪੈਸੇ ਜੋੜੇ ਵੇ ਤੇ।
ਬਣਾ ਦੂੰਗੇ ਓਟੀਆ, ਓਟੀਏ ਦੀ ਕਾਹਨੂੰ ਟੈਨਸ਼ਨ ਲਿੱਤੀ ਆ।
ਹੂੰ
ਨਾ ਉਹਦੀਆਂ ਮਾਲਾ ਵਾਲਿਆਂ ਨੇ ਪਾਉਣਾ, ਨਾ ਫੂਲ ਵਾਲਿਆਂ ਨੇ ਪਾਉਣਾ, ਏਦਾਂ
ਹੋਰ
ਓਟੀਏ
ਹੀ।
ਇਹ ਮਾਲਾ ਵਾਲੇ ਇਹ ਕਿਆ ਕਰਦੇ, ਸੌਰੀ ਦੀਦੀ, ਦੀਦੀ ਮਾਲਾ ਵਾਲਿਆਂ ਨੇ ਰਸੋਈ ਤਾਂ ਬਣਾ ਲਈ, ਇਹਨਾਂ ਨੂੰ ਕਿ ਰਸੋਈ ਬਣਾ ਲਈ।
ਰਸੋਈ ਵਾਲਾ ਮੁੱਦਾ ਜਿਹਾ ਸਾਲਾ ਫੇਰ ਉੱਠਿਆ ਆ ਕਿਧਰੇ ਤੇ ਦੋ ਕੁ ਦਿਨ ਤੇ, ਪਤਾ ਨਹੀਂ ਕਿੱਥੇ ਤੇ ਇਹਨਾਂ ਨੂੰ ਗੱਲਾਂ ਯਾਦ ਆਉਣ ਲੱਗ।
ਦਿਮਾਗ 'ਚ ਕੀੜਾ ਉੱਠੀ ਜਾਂਦਾ ਜਦ ਤੱਕ ਬਣਨੀ।
ਤੁਸੀਂ ਕਹਿੰਦੇ ਕੁਝ ਕਹਿੰਦੇ ਵੀ ਰਸੋਈ ਬਣਨੀ ਚਾਹੀਦੀ ਆ ਜੀ।
ਭਾਜੀ ਤੇਰਾ ਤਾਂ ਘਰੋਂ ਹੀ ਬਾਹਰ
ਰਸੋਈ ਇੱਕ ਪਹਿਲਾਂ ਮਦੀ ਤੇਰੇ ਲਾਈ ਆ।
ਪਹਿਲਾਂ ਸਾਲੀ ਛੱਤੀ ਮਸੀ ਆ।
ਪਹਿਲਾਂ ਜੱਤੀ ਮਦੀ ਆ ਹਨਾ ਪੁੱਤ?
ਹਾਂ, ਹੁਣ ਲਿਆ ਤਾਂ ਫੜਾ ਦੇ।
ਇੱਕ ਹੋਰ
ਨਹੀਂ, ਮੈਂ ਦਿੰਨੀ ਆ। ਤੁਹਾਡੇ ਮਨ ਤੁਹਾਡੇ ਕੋਲ ਸੱਚੀ ਕੁਝ ਵੀ ਨਹੀਂ ਹੈਗਾ ਯਾਰ।
ਉਹ ਮੇਰੇ ਕੋਲ ਕੁਝ ਨਹੀਂ ਹੈਗਾ।
ਨਾ ਜਿਮੀ ਇੰਨੀ
ਪਹਿਲਾਂ ਉਹ ਪਹਿ-
ਉਹ ਵੀ ਆਪਾਂ ਇੰਨੀ ਕਿੱਲਿਆਂ ਦੀ ਫਸਲ ਕਰਦੇ ਆ, ਉਹਦੇ ਪੈਸੇ ਕਿੱਥੇ ਜਾਂਦੇ ਆ?
ਹਾਂ। ਉਹ ਮੇਰਾ ਝੋਲਾ ਖੋਲਿਆ ਆਉਂਦੇ ਆਉਂਦੇ ਲੋਕ ਅ, ਇੱਥੇ ਮੈਨੇ ਮਗਰ ਲੱਗੇ ਬੈਂਕ।
ਭਾਜੀ ਦੀ ਜੇਬ।
ਤੇਰਾ ਮੈਸਾਂ ਦਾ ਦੁੱਧ ਪਾਉਂਦੇ ਆਪਾਂ, ਉਹਦੀ ਪੈਸੇ ਕਿੱਥੇ ਜਾਂਦੇ?
ਉਹ ਵੀ ਝੋਲਾ ਖੋਲਿਆ।
ਅਗਲੀ ਵਾਰ ਮੈਂ ਖੋਣਾ ਹੁਣ ਝੋਲਾ।
ਲਟੇਰੇ। ਲਟੇਰੇ ਮਗਰ ਲੱਗੇ ਤੇ
ਦੋਹੇ ਝੋਲੇ ਇਕੱਠੇ ਹੀ ਖੋਲੇ।
ਦੋਹੇ ਝੋਲੇ ਖੋਲੇ।
ਘਰ ਆਈ ਨਹੀਂ।
ਹਾਂ, ਹੋਰ ਕਿਆ।
ਮੰਮੀ, ਅਗਲੀ ਵਾਰ ਝੋਲਾ ਆਪਾਂ ਦੋਵਾਂ ਨੇ ਖੋਲਣਾ।
ਅਸੀਂ ਬਣਨਾ ਡਾਕੂ। ਤਿੰਨੇ ਜਣੇ ਨੇ ਕਾਲੇ ਕੱਪੜੇ ਪਾ ਲਏ, ਰੁਮਾਲ ਬੰਨਣਾ, ਇੱਕ ਜਣੀ ਨੇ ਗਲਤ ਪਾ ਲੈਣਾ।
ਤੇ ਨਾ ਤੁਸੀਂ ਨਿਆਣੇ ਸਾਹਮਣੇ, ਮੈਂ ਤਾਂ ਜੈਸਮੀਨ ਹੀ ਜਾਊਂਗੀ ਆ।
ਹੈ ਜਸਮੀਨ?
ਪਚਾਨਵੇਂ ਸੌ ਹੋ ਗਿਆ ਜੀ।
ਪਚਾਨਵੇਂ ਸੌ ਹੋ ਗਿਆ। ਲੈ ਬਈ, ਸ਼ੁਕਰ ਆ ਉਹ ਹੱਥ ਚ ਆ ਗਏ ਸਾਲੇ, ਜਦ ਤੱਕ ਹੱਥ ਮਾ ਨਹੀਂ ਆਉਂਦੇ ਐਵੇਂ ਲੱਗੀ ਜਾਂਦਾ ਇਹਨੇ ਕਿਤੇ ਦੇਣੇ ਹੀ ਨਹੀਂ।
ਹੁਣ ਦਸ ਹਜ਼ਾਰ ਆਪਣੇ ਕੋਲ ਤੇ ਪਾਓ, ਹੋਰ ਟੌਪ ਦੀਆਂ ਅਲਮਾਰੀਆਂ ਦਵਾ ਲਓ।
ਚਲੋ ਚੱਲੀਏ ਯਾਰ।
ਚਲੋ ਫੇ ਹੁਣ ਅਲਮਾਰੀਆਂ ਦਵਾ ਕੇ ਲਿਆਵਾਂ ਸਾਨੂੰ।
ਹੁਣ ਖੁਸ਼ ਹੈ?
ਹਾਂ,
ਹੁਣ ਚੱਲੋ।
ਚਲੋ।
ਮਿਲਦੇ ਆ ਜੀ ਤੁਹਾਨੂੰ ਹੁਣ ਅਗਲੇ ਵਲੌਗ 'ਚ।
ਐ ਦੂਰ।
ਹੁਣ ਅਲਮਾਰੀਆਂ ਲੰਦੇ ਹੋਏ ਮਿਲਾਂਗੇ ਤੁਹਾਨੂੰ। ਕੱਦੂ ਜਾ। ਚਲੋ ਠੀਕ ਆ ਜੀ ਫੇ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕੱਦੂ ਓਕੇ।
ਨਾ ਮਾੜੀ।
ਉਹ ਜਦ ਪੁੱਛੂਗਾ ਜਾ।